nurpurbedi ਖੁਰਦ ਦੇ ਵਿੱਚ ਇਹ ਕਟਾਈ ਹੋ ਰਹੀ ਹੈ ਖੈਰ ਦੀ ਤੇ ਜੜ ਤੋਂ ਖੈਰ ਨੂੰ ਵੱਢਿਆ ਜਾ ਰਿਹਾ ਹੈ। ਆਹ ਖੁਦਾਈ ਕਰਕੇ ਰਸਤਾ ਬਣਾਇਆ ਹੋਇਆ ਹੈ। ਇਹ ਇਸ ਤਰ੍ਹਾਂ ਇਹ ਇਹ ਵੀ ਬਣਾਇਆ ਨਹੀਂ ਜਾ ਸਕਦਾ, ਪਟਾਈ ਜਿਵੇਂ ਆ ਪੱਟਿਆ ਹੋਇਆ ਸਾਰਾ।
ਥੱਲੇ ਵਾਲਾ ਨੰਬਰ ਛੱਡ ਕੇ ਤਾਂ ਕੱਟਣਾ ਬੂਟਾ ਦਰਖਤ ਜੀ।
ਫਿਰ ਜਿਹੜਾ ਬੂਟੇ ਉਹ ਸਾਹਮਣੇ ਖੈਰ ਵੱਢੀ ਹੋਈ ਆ, ਉਹ ਤਾਂ ਜੜੋਂ ਵੱਢਤੀ, ਉਹਦਾ ਨੰਬਰ ਤਾਂ ਹੈ ਹੀ ਨਹੀਂ ਥੱਲੇ ਫਿਰ।
ਸਾਡੇ ਪਿੰਡ ਵਾਲਿਆਂ ਨੇ ਜਦੋਂ ਸਾਡੇ ਗਰੀਬ ਲੋਕਾਂ ਕੋਲ ਜ਼ਮੀਨ ਉਦੋਂ ਤੱਕ ਇਹ ਬੰਦ ਹੈ, ਜਦੋਂ ਅਸੀਂ ਵੇਚ ਦਿੱਤੀ ਤੇ ਖੁੱਲ ਗਈ।
ਮੈਕਸਿਮਮ ਖੈਰ ਹੀ ਵੱਢੀ ਹੋਈ ਆ ਹੁਣ ਤੱਕ, ਹੁਣ ਤੱਕ ਖੈਰ ਹੀ ਵੱਢੀ ਹੋਈ ਹੈ ਜਿੱਥੇ ਵੀ ਵਾਚ ਕੀਤਾ ਦੇਖਿਆ, ਪਰ ਉਹ ਤੋਂ ਇਲਾਵਾ ਹੋਰ ਕੋਈ ਬੂਟਾ ਨਹੀਂ ਦੇਖਿਆ ਜਿਵੇਂ ਆ ਬੂਟਾ ਖੜਾ ਹੈ। ਆ ਤੁਹਾਨੂੰ ਜਾਣਕਾਰੀ ਹੈਗੀ ਪੂਰੀ ਵੀ ਇੱਥੇ ਮਾਲਕਾਨਾ ਰਕਬਾ ਜਿਹੜਾ ਵੱਢਿਆ ਜਾ ਰਿਹਾ ਉਹ ਕਿਹੜਾ ਹੈ, ਸਰਕਾਰੀ ਕਿਹੜਾ ਹੈ, ਉਹਦੇ ਬਾਰੇ ਕੁਝ?
ਨਹੀਂ ਜੀ, ਇੱਦਾਂ ਨਹੀਂ ਜੀ ਕੁਛ ਪਤਾ।
ਇਹ ਤਾਂ ਮਿਲੀ ਭੁਗਤ ਹੈ ਜੀ ਮਹਿਕਮੇ ਦੀ, ਮਹਿਕਮੇ ਮਹਿਕਮੇ ਦੀ ਮਿਲੀ ਭੁਗਤ ਨਾ ਹੋ ਰਿਹਾ ਜੀ।
ਅੱਛਾ, ਮਹਿਕਮੇ ਦੀ ਮਿਲੀ ਭੁਗਤ। ਸਵਾਲ ਇਸ ਗੱਲ ਦਾ ਹੈ ਵੀ ਉਹਨਾਂ ਨੂੰ ਪਰਮਿਸ਼ਨ ਮਿਲ ਗਈ, ਜਿੱਦਾਂ ਤੁਸੀਂ ਕਿਹਾ ਅੱਠਵੇਂ ਮਹੀਨੇ 'ਚ ਤੁਹਾਨੂੰ ਪਰਮਿਸ਼ਨ ਮਿਲੀ ਨਹੀਂ।
ਮੈंने ਸਾਨੂੰ ਕੋਈ ਪਰਮਿਸ਼ਨ ਨਹੀਂ ਦਿੱਤੀ।
ਜਿਸ ਟਰੈਕਟਰ ਦੇ ਵਿੱਚ ਖੈਰ ਲੱਦੀ ਜਾ ਰਹੀ ਹੈ ਉਹਦਾ ਨੰਬਰ ਵੀ ਹੈ ਨਹੀਂ। ਜੇ ਸਪੋਜ਼ ਕਰੋ ਰੱਬ ਨਾ ਕਰੇ ਇਸ ਤਰ੍ਹਾਂ ਕੋਈ ਗੈਰ ਕਾਨੂੰਨੀ ਮਾਲ ਵਿੱਚ ਆ ਜਾਵੇ, ਨੰਬਰ ਉੱਪਰ ਹੈ ਨਹੀਂ, ਫਿਰ ਕੀ ਬਣੂ? ਕਹਿੰਦੇ ਕਿ ਸੀਬੀਆਈ ਜਾਂ ਵਿਜੀਲੈਂਸ ਤੋਂ ਇਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ। ਇਹ ਵੱਡੇ ਇਹਨੂੰ ਫਿਰ ਤੁਸੀਂ ਘਪਲਾ ਮੰਨਦੇ ਹੋ ਵੀ ਵੱਡੇ ਲੈਵਲ ਦਾ ਘਪਲਾ?
ਘਪਲਾ ਇਹ ਮਹਿਕਮੇ ਦੀ ਮਿਲੀ ਭੁਗਤ ਨਾਲ ਘਪਲਾ ਹੀ ਹੋ ਰਿਹਾ।
ਬੇਲਦਾਰ ਜੀ, ਠੇਕੇਦਾਰ ਠੇਕੇਦਾਰ ਕੌਣ ਹੈ?
ਇਹ ਤਾਂ ਚਲੇ ਗਏ।
ਹੈ ਜੀ, ਤੁਸੀਂ ਕੌਣ ਹੈ ਜੀ?
ਮੈਂ ਭਰਾ ਜੀ, ਭਰਾ ਠੀਕ ਹੈ।
ਇੱਧਰ ਕਰਿਓ ਕੈਮਰਾ। ਤੁਸੀਂ ਕੌਣ ਹੈ ਜੀ? ਹੈ ਜੀ, ਠੇਕੇਦਾਰ ਦੇ ਭਾਈ ਆ ਤੁਸੀਂ? ਅੱਛਾ, ਤੁਸੀਂ ਖੜੇ ਆ ਇੱਥੇ ਫਿਰ। ਇਹ ਕਿਹਦੇ ਨਾਂ ਦੀ ਪਰਮਿਸ਼ਨ ਹੈ ਔਰ ਇਹਦੀ ਪਰਮਿਸ਼ਨ ਦੀ ਕਾਪੀ ਦਿਖਾ ਸਕਦੇ ਹੋ ਤੁਸੀਂ?
ਹਾਂ, ਇੱਕ ਆ ਰਾਣੂ ਝੋਲਾ ਲਈ ਇੱਥੇ ਤੇ ਹੋਰ ਮੇਰਾ ਸੁਰਿੰਦਰ
ਤੁਹਾਡਾ ਕੀ ਨਾਮ ਹੈ ਜੀ? ਸੁਰਿੰਦਰ ਸਿੰਘ। ਕਿਹੜੀ ਜਗ੍ਹਾ ਤੋਂ ਜੀ?
ਝਾਂਡੀ।
ਝਾਂਡੀਆਂ ਤੋਂ। ਇਹ ਠੇਕੇਦਾਰ ਜਿਨ੍ਹਾਂ ਨੂੰ ਹੈ ਇਹ ਲੱਕੜੀ ਵੱਢਣੀ ਹੈ, ਜਾਂ ਇਹ ਕਹਿ ਸਕਦੇ ਜਿਹੜੇ ਲੱਕੜੀ ਵੱਢ ਰਹੇ, ਖੈਰ ਵੱਢ ਰਹੇ ਹੈ ਠੇਕੇਦਾਰ, ਉਹਨਾਂ ਦਾ ਨਾਮ ਕੀ ਹੈ ਜੀ?
ਪਵਨ ਪਵਨ ਕੁਮਾਰ।
ਹੈ ਜੀ, ਪਵਨ ਕੁਮਾਰ। ਅੱਛਾ ਜੀ, ਉਹਨਾਂ ਦੇ ਕੋਲ ਠੇਕੇਦਾਰ ਦਾ ਲਾਇਸੈਂਸ ਹੈਗਾ
ਸਾਂ ਸਾਂ ਯਾਰ ਹੁਣ ਤੇ ਮੇਰੇ ਪਤਾ ਨਹੀਂ ਦੁਬਾਰਾ ਮੇਰੇ
ਹੈ ਜੀ? ਅੱਛਾ, ਯਾਨੀ ਤੁਹਾਨੂੰ ਕੋਈ ਜਾਣਕਾਰੀ ਨਹੀਂ ਵੀ ਠੇਕੇਦਾਰ ਦਾ ਲਾਇਸੈਂਸ ਹੈ ਉਹਨਾਂ ਕੋਲ ਜਾਂ ਨਹੀਂ।
ਹਾਂ, ਇਹ ਤਾਂ ਮੈਂ ਤਾਂ
ਅੱਛਾ ਜੀ, ਇਹ ਪਵਨ ਕੁਮਾਰ ਇਹਨਾਂ ਨੇ ਠੇਕੇਦਾਰ ਦੱਸਿਆ ਤੇ ਆਪਣਾ ਨਾਮ ਸੁਰਿੰਦਰ ਦੱਸਿਆ, ਤੇ ਹੁਣ ਇਹ ਉੱਪਰੋਂ ਇੱਕ ਬੈਗ ਲੈ ਕੇ ਆ ਰਹੇ ਆ, ਝੋਲਾ ਜਿਹਨੂੰ ਪੰਜਾਬੀ 'ਚ ਕਹਿੰਦੇ ਆ, ਕਿ ਉਸ ਝੋਲੇ ਦੇ ਵਿੱਚੋਂ ਕੋਈ ਡਾਕੂਮੈਂਟ ਦਿਖਾਣਗੇ।
ਰਾਣੂ।
ਆਓ ਤੁਹਾਨੂੰ ਦਿਖਾਉਂਦੇ ਆ ਤਸਵੀਰਾਂ। ਇਹ SachPunjabDatv ਤੁਸੀਂ ਦੋਸਤੋ ਦੇਖ ਰਹੇ ਹੋ, ਤਸਵੀਰਾਂ ਇਹ ਤੁਹਾਨੂੰ ਦਿਖਾਈਆਂ ਜਾ ਰਹੀਆਂ। ਇਹਦੇ ਵਿੱਚ ਖੈਰ ਹੈ ਜਿਹੜੀ ਉਹ ਆ ਲੱਦੀ ਹੋਈ ਹੈ, ਤੁਸੀਂ ਦੇਖ ਸਕਦੇ ਹੋ।
ਇੱਧਰ ਹੋਇਆ
ਬੇਲਦਾਰ ਨੇ ਕਿਹਾ ਕਿ ਤਿੰਨ ਚਾਰ ਟਰਾਲੀਆਂ ਜਿਹੜੀਆਂ ਉਹ ਇੱਥੋਂ ਜਾ ਚੁੱਕੀਆਂ।
ਪੰਜਾਹ ਦੇ ਕਰੀਬ ਬੂਟੇ ਹੈ। ਮੈਂ ਕਹੂੰਗਾ ਵੀਰ ਨੂੰ ਕਿ ਥੋੜੇ ਕੁ ਉੱਚੇ ਚੜ੍ਹ ਕੇ ਇਹਦੇ ਪਰ ਖੜ ਕੇ ਉੱਪਰੋਂ ਤਸਵੀਰਾਂ ਜਿਹੜੀਆਂ ਲੈ ਲਈਆਂ ਜਾਣ, ਤਸਵੀਰਾਂ ਜਿਹੜੀਆਂ ਉੱਪਰ ਤੋਂ ਦਿਖਾਈਆਂ ਜਾਣ ਇਹ ਖੈਰ ਦੀਆਂ, ਕਿਉਂਕਿ
ਪਿੱਛੋਂ ਪਿੱਛੋਂ ਹੋ ਜਾ ਨਾ, ਪਿੱਛੋਂ ਪਿੱਛੋਂ ਹੋ ਜਾ।
ਹੈਗਾ ਜੀ ਉਹਦੇ।
ਜਾਣਕਾਰੀ ਮਿਲੀ ਹੈ ਕਿ ਜਾਣਕਾਰੀ ਮਿਲੀ ਹੈ ਕਿ ਹੋਰ ਕਈ ਬੰਦਿਆਂ ਨੇ ਅਪਲਾਈ ਕੀਤਾ, ਉਹਨਾਂ ਨੂੰ ਕੋਈ ਕਿਸੇ ਵੀ ਤਰ੍ਹਾਂ ਦੀ ਵਿਭਾਗ ਨੇ ਮਨਜ਼ੂਰੀ ਨਹੀਂ ਦਿੱਤੀ, ਪਰਮਿਸ਼ਨ ਨਹੀਂ ਦਿੱਤੀ। ਪਰ ਇਹ ਜਿਹੜੀ ਪਰਮਿਸ਼ਨ ਹੈ ਇਹ ਇੱਕ ਖਾਸ ਬੰਦੇ ਨੂੰ ਇੱਕ ਇੱਕ ਖਾਸ ਬੰਦੇ ਨੂੰ ਕਿਸ ਤਰ੍ਹਾਂ ਮਿਲ ਗਈ, ਇਹ ਇੱਕ ਵੱਡਾ ਸਵਾਲ ਹੈ। ਸੋ ਆਓ ਆਪਾਂ ਗੱਲਬਾਤ ਕਰਾਂਗੇ। ਇੱਧਰ ਮੈਂ ਕਹੂੰਗਾ ਆਪਣੇ ਵੀਰ ਨੂੰ ਕਿ ਇੱਥੇ ਆ ਜਾਣ ਤੇ ਆਪਾਂ ਡਾਕੂਮੈਂਟ ਜਿਹੜੇ ਉਹ ਦੇਖਾਂਗੇ। ਆ ਮੇਰੀ ਬੇਨਤੀ ਹੈ ਇੱਧਰੋਂ ਆ ਜਾਣ। ਇਹ ਪਰਮਿਸ਼ਨ ਦੀ ਕਾਪੀ ਹੈ, ਇਹਦੇ ਪਰ ਨੰਬਰ ਪਾਇਆ ਹੋਇਆ। ਆਹ ਦੇਖੋ ਜੀ ਪਰਮਿਸ਼ਨ ਦੀ ਕਾਪੀ। ਉੱਪਰੋਂ ਥੱਲੇ ਨੂੰ ਆਰਾਮ ਨਾਲ ਲੈ ਲਿਓ, ਉੱਪਰ ਨੇੜਿਓਂ ਕਰਕੇ, ਨੇੜਿਓਂ ਕਰਕੇ ਥੱਲੇ ਨੂੰ ਆਰਾਮ ਨਾਲ, ਤਾਂ ਕਿ ਪੜ੍ਹ ਹੋ ਜਾਣ ਪ੍ਰੋਪਰ। ਇਹ ਮਨਜ਼ੂਰੀ ਹੈ। ਇਹ ਤੋਂ ਬਾਅਦ ਅਗਲੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਅਸੀਂ। ਇਹ ਮਨਜ਼ੂਰੀ ਦੀ ਕਾਪੀ ਮੇਰੇ ਹੱਥ ਦੇ ਵਿੱਚ ਹੈ। ਇਹ ਦੇਖ ਸਕਦੇ ਹੋ ਤੁਸੀਂ ਤਸਵੀਰਾਂ, ਆਲੇ ਦੁਆਲੇ ਤੇ ਕਹੀਆਂ ਮਾਰ ਕੇ ਜਿਹੜਾ ਰਸਤਾ ਬਣਾਇਆ ਹੋਇਆ ਹੈ, ਇਹ ਰਸਤਾ ਬਣਾਇਆ ਹੋਇਆ ਜ਼ਮੀਨ ਦੇ ਵਿੱਚ। ਆਹ ਬੁਰਜੀ ਲੱਗੀ ਹੋਈ ਹੈ, ਆਹ ਬੁਰਜੀ ਲੱਗੀ ਹੋਈ ਹੈ।
ਇੱਕ
ਬੇਲਦਾਰ ਨੂੰ ਮੈਂ ਕਹੂੰਗਾ, ਬੇਲਦਾਰ ਸਾਹਿਬ ਨਾਲ ਗੱਲ ਕਰਾਂਗੇ। ਆਹ ਬੁਰਜੀ ਟੁੱਟੀ ਹੋਈ ਹੈ, ਬੇਲਦਾਰ ਨੂੰ ਬੁਲਾਇਓ, ਬੇਲਦਾਰ ਉਹਨਾਂ ਨੂੰ।
ਇਹ ਆਪੇ ਤਾਂ ਐਵੇਂ ਨਹੀਂ,
ਆਹ ਬੁਰਜੀ ਤੋਂ ਹੱਦ ਪਰਲੀ ਸਾਈਡ ਹੈ ਜਾਂ ਇੱਧਰ ਹੈ, ਇਹ ਪਤਾ ਕਰਨਾ ਜ਼ਰੂਰ ਬਣਦਾ। ਆਹ ਦੇਖ ਸਕਦੇ ਹੋ ਤੁਸੀਂ ਜਿਹੜੀ ਕਟਾਈ ਖੈਰ ਦੀ, ਆਹ ਖੈਰ ਦੀ ਕਟਾਈ ਜਿਹੜੀ ਆ ਲੱਕੜ ਕੱਟ ਕੇ ਸੁੱਟੀ ਹੋਈ ਹੈ। ਸਵਾਲ ਬਾਰ-ਬਾਰ ਉਹੀ ਆਉਂਦਾ ਹੈ ਕਿ ਇੱਕ ਖਾਸ ਬੰਦੇ ਨੂੰ ਮਨਜ਼ੂਰੀ ਮਿਲ ਗਈ, ਪਰ ਜਿਹਨੇ ਹੋਰ ਵੀ ਕਿਸੇ ਨੇ ਅਪਲਾਈ ਕੀਤਾ ਉਹਨੂੰ ਮਨਜ਼ੂਰੀ ਕਿਉਂ ਨਹੀਂ ਵਿਭਾਗ ਨੇ ਦਿੱਤੀ, ਜਾਂ ਵਿਭਾਗ ਹੋਰ ਕਿਸੇ ਨੂੰ ਮਨਜ਼ੂਰੀ ਕਿਉਂ ਨਹੀਂ ਦੇ ਰਿਹਾ? ਆਖਰ ਇੱਕ ਖਾਸ ਬੰਦੇ ਨੂੰ ਮਨਜ਼ੂਰੀ ਹੈ ਜਿਹੜੀ ਉਹ ਕਿਹੜੀਆਂ ਖਾਸ ਹਦਾਇਤਾਂ ਦੇ ਤਹਿਤ ਦਿੱਤੀ ਗਈ ਹੈ? ਇਹ ਵੱਡੇ ਸਵਾਲ ਹੈ।
ਮੈਂ ਜੜੋਂ ਪੱਟੇ
ਇੱਥੋਂ ਪੱਟੇ ਹੋਏ, ਇੱਥੋਂ
ਆਜ ਗਏ ਤੇ ਰਹੀ ਆਹੀ।
ਆ ਦੇਖ ਸਕਦੇ ਹੋ ਤੁਸੀਂ ਪਟਾਈ ਦੀਆਂ ਤਸਵੀਰਾਂ। ਇਹ ਜੜੋਂ ਜਿਹੜੀ ਹੈ ਕੱਟੀ ਹੋਈ ਹੈ ਖੈਰ, ਖੈਰ ਦੇ ਬੂਟੇ ਜਿਹੜੇ ਉਹ ਜੜ ਤੋਂ ਕੱਟੇ ਹੋਏ ਹੈ।
ਇਹ ਇਹਦੇ ਬਾਰੇ ਕੋਈ ਜਾਣਕਾਰੀ ਹੈ? ਬੁਰਜੀ ਤੋਂ ਪਾਰ ਪਰਲੀ ਸਾਈਡ ਹੈ ਜਗ੍ਹਾ ਸਰਕਾਰੀ ਜਾਂ ਇੱਧਰ ਹੈ? ਹੈ ਜੀ, ਪਤਾ ਨਹੀਂ। ਬੇਲਦਾਰ ਸਾਹਿਬ ਮੇਰੇ ਨਾਲ ਖੜੇ ਆ। ਬੇਲਦਾਰ ਜੀ, ਆ ਜਿਹੜੀ ਬੁਰਜੀ ਲਾਈ ਹੋਈ ਹੈ, ਇਹ ਤੋਂ ਕਿਹੜੀ ਸਾਈਡ ਹੈ ਵਿਭਾਗ ਦਾ ਆਪਣਾ ਰਕਬਾ
ਇਹ ਇੱਧਰ ਹੈ ਜੀ।
ਹੈ ਜੀ?
ਇਹ ਤੋਂ ਇੱਧਰ ਮਾਲਕਾਂ ਦਾ ਇਹਨਾਂ ਦਾ।
ਇੱਧਰ ਮਾਲਕਾਨਾ ਦਾ, ਪਰਲੀ ਸਾਈਡ ਇੱਧਰ ਜਾਂ ਉੱਧਰ
ਹਾਂਜੀ, ਇਹਨਾਂ ਦਾ। ਉਹ ਤਾਂ ਨਹੀਂ ਪਤਾ ਜੀ। ਇਹ ਤਾਂ ਬੁਰਜ ਇਹ ਇਹਨਾਂ ਨੇ ਬੁਰਜੀਆਂ ਇੱਧਰ।
ਹੈ? ਇਹ ਬੁਰਜੀ ਕਿਹਦੀ ਹੈ?
ਇਹ ਜੀ ਲਿਆ ਵਾ ਜੀ।
ਇਹ ਬੁਰਜੀ ਉਹਨਾਂ ਨੇ ਲਾਈ ਹੋਈ ਹੈ?
ਹੈਂ? ਹਾਂ,
ਇਹ ਬੁਰਜੀ ਕਿਹਨੇ ਲਾਈ ਹੋਈ ਹੈ? ਇਹ ਮਾਲਕਾਂ ਨੇ ਲਾਈ ਹੋਈ ਹੈ?
ਠੇਕੇਦਾਰ ਨੇ, ਠੇਕੇਦਾਰ ਨੇ,
ਮਾਰਕ ਮਾ ਹੈ ਕਿਹੜੇ ਠੇਕੇਦਾਰ ਨੇ?
ਠੇਕੇਦਾਰ ਦਾ ਨਾਮ ਪਤਾ ਨਹੀਂ ਕੀ ਗੱਲ ਨਹੀਂ।
ਨਹੀਂ, ਜਿਹੜਾ ਜਿਹਨੇ ਲੱਕੜ ਵੱਢੀ ਹੈ ਉਹਦੀ ਗੱਲ ਕਰਦੇ।
ਹਾਂ ਹਾਂ ਹਾਂ,
ਉਹਦਾ ਤਾਂ ਕੋਈ ਰੋਲ ਇਹ ਹੈ ਨਹੀਂ ਇਹਦੇ ਨਾਲ, ਕੋਈ ਲੈਣਾ ਦੇਣਾ ਹੈ ਨਹੀਂ ਬੁਰਜੀ ਲਾਉਣ ਦਾ ਠੇਕੇਦਾਰ ਦਾ।
ਪਤਾ
ਠੇਕੇਦਾਰ ਨੇ ਲਾਈ ਬੁਰਜੀ?
ਆਹ ਨਹੀਂ, ਪਹਿਲੇ ਲਾਈਆਂ ਮੇਰੇ ਹੱਥ ਪਹਿਲਾਂ ਲੱਗੀਆਂ।
ਅੱਛਾ ਜੀ, ਅੱਛਾ ਅੱਛਾ ਜੀ, ਅੱਛਾ। ਇੱਕ ਇਹ ਦੱਸਿਓ ਵੀ ਜਿਹੜੀ ਕਟਾਈ ਹੈ ਖੈਰ ਦੀ, ਉਹ ਕਲੀਅਰ ਤਾਂ ਹੈ ਨਹੀਂ, ਪਰ ਇਹ ਜਿੰਨੀ ਕੁ ਜਾਣਕਾਰੀ ਹੈ ਇਹ ਹੈ ਵੀ ਉਹ ਜੜ ਤੋਂ ਨਹੀਂ ਵੱਢੀ ਜਾ ਜਾ ਸਕਦੀ।
ਕੋਈ ਇੱਧਰ ਤਾਂ ਪੁੱਛ ਪੁੱਛ ਰਹੇ ਸਾਨੂੰ, ਸਾਨੂੰ ਕੋਈ ਪਤਾ ਨਹੀਂ।
ਇਹਦੇ ਬਾਰੇ ਕੋਈ ਹੈ ਜਾਣਕਾਰੀ ਤੁਹਾਨੂੰ?
ਸਾਨੂੰ ਤਾਂ ਇਹ ਤੇ ਇੱਧਰ ਇੱਧਰ ਕਿਹਾ ਵੀ ਇਹ ਤੇ ਅੱਗੇ ਨਹੀਂ ਟੱਪਣਾ, ਬਾਕੀ ਗੱਲ ਉਹਨਾਂ।
ਇਹ ਤੋਂ ਅੱਗੇ ਨਹੀਂ ਟੱਪਣਾ, ਤੁਹਾਨੂੰ ਇੰਨੀ ਇੰਨੀ ਗੱਲ ਕਹੀ ਹੋਈ ਹੈ। ਇਹ ਦੇਖ ਸਕਦੇ ਹੋ ਤਸਵੀਰਾਂ ਤੁਸੀਂ, ਤੇ ਉਸ ਤੋਂ ਬਾਅਦ ਗੱਲ ਕਰਾਂਗੇ ਉੱਚ ਅਧਿਕਾਰੀਆਂ ਦੇ ਨਾਲ ਕਿ ਆਖਰ ਸੱਚ ਹੈ ਕੀ, ਸੱਚਾਈ ਕੀ ਹੈ। ਇਹ ਤਸਵੀਰਾਂ SachPunjabDatv ਤੇ ਤੁਹਾਨੂੰ ਦਿਖਾਈਆਂ ਜਾ ਰਹੀਆਂ। nurpurbedi ਖੁਰਦ ਦੇ ਵਿੱਚ ਇਹ ਕਟਾਈ ਹੋ ਰਹੀ ਹੈ ਖੈਰ ਦੀ, ਤੇ ਜੜ ਤੋਂ ਖੈਰ ਨੂੰ ਵੱਢਿਆ ਜਾ ਰਿਹਾ ਹੈ ਔਰ ਕੱਟਿਆ ਜਾ ਰਿਹਾ ਹੈ।
ਟੁੱਟਿਆ ਜਾ ਰਿਹਾ ਜੀ।
ਔਰ ਜਦ ਕਿ ਇਹ ਜਿਹੜਾ ਆਪਾਂ ਗ੍ਰੀਨ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਬਹੁਤ ਸਖਤ ਹਦਾਇਤਾਂ ਨੇ ਜੰਗਲ ਨੂੰ ਲੈ ਕੇ ਕਿ ਜੰਗਲ ਨੂੰ ਕੱਟਿਆ ਜਾਣਾ ਚਾਹੀਦਾ, ਨਹੀਂ ਕੱਟਿਆ ਜਾਣਾ ਚਾਹੀਦਾ, ਉਹਦੇ ਵਿੱਚ ਬਹੁਤ ਸ਼ਰਤਾਂ ਨੇ। ਪਰ ਵਿਭਾਗ ਨੇ ਇੱਕ ਖਾਸ ਬੰਦੇ ਨੂੰ ਕਿਸ ਤਰ੍ਹਾਂ ਇਹ ਮਨਜ਼ੂਰੀ ਦੇ ਦਿੱਤੀ, ਇਹ ਵਿਭਾਗ ਤੇ ਬਹੁਤ ਵੱਡੇ ਸਵਾਲ ਨੇ। ਆਓ ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ ਉੱਚ ਅਧਿਕਾਰੀਆਂ ਦੇ ਨਾਲ ਕਿ ਆਖਰ ਇਹ ਮਨਜ਼ੂਰੀ ਮਹਿਕਮੇ ਨੇ ਇੱਕ ਖਾਸ ਬੰਦੇ ਨੂੰ ਕਿਸ ਤਰ੍ਹਾਂ ਦੇ ਦਿੱਤੀ, ਇਹ ਵੱਡੇ ਸਵਾਲ ਨੇ। ਮਾਰਕਿੰਗ 'ਚ ਦਿਖ ਰਿਹਾ ਕੁਛ?
ਨਹੀਂ, ਹੁਣ ਨਹੀਂ ਦਿਖ ਰਿਹਾ, ਇਹਦਾ ਕੱਟ ਦਿਖ ਰਿਹਾ ਨਾ। ਦੋ ਦੋ ਜਗ੍ਹਾ ਲਾਣਾ ਹੁੰਦਾ, ਥੱਲੇ ਵਾਲਾ ਨੰਬਰ ਛੱਡ ਕੇ ਬੂਟਾ ਕੱਟਣਾ ਹੁੰਦਾ ਜੀ।
ਹੂੰ ਅੱਛਾ, ਮੇਰੇ ਨਾਲ ਮੌਜੂਦ ਨੇ ਨੂਰਪੁਰ ਖੁਰਦ ਦੇ ਸਰਪੰਚ ਰਮੇਸ਼ ਕੁਮਾਰ ਜੀ। ਜੰਗਲਾਤ ਬਾਰੇ ਅਹਿਮ ਜਾਣਕਾਰੀਆਂ ਜਿਹੜੀਆਂ ਉਹ ਇਹ ਵੀ ਨਾਲ ਦੇਣ ਜਾ ਰਹੇ ਹੈ। ਸਰਪੰਚ ਸਾਹਿਬ ਦੱਸਿਓ, ਜਿਵੇਂ ਤੁਸੀਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਜਿਵੇਂ ਬੂਟਾ ਉੱਚਾ ਰੱਖ ਕੇ ਬੰਨ੍ਹਣਾ ਹੁੰਦਾ, ਇੱਕ ਮਾਰਕਿੰਗ ਆ ਥੱਲੇ ਕੀਤੀ ਹੋਈ ਹੈ ਮਹਿਕਮੇ ਨੇ, ਇੱਕ ਮਾਰਕਿੰਗ ਆ ਉੱਪਰ ਕੀਤੀ ਹੋਈ ਹੈ, ਉਹ ਕੱਟ ਵੱਜੇ ਹੋਏ ਆ। ਇਹਦੇ ਬਾਰੇ ਜਾਣਕਾਰੀ ਦਿਓ ਜ਼ਰੂਰ ਵੀ ਅਹਿਮ ਤੱਥ ਕੀ ਹੈ।
ਇਹ janglat vibhag ਜਿੱਦਾਂ ਪੰਜ ਸਾਲਾ ਫਾਈਲਿੰਗ ਪ੍ਰੋਗਰਾਮ ਦੇ ਤਹਿਤ ਨਾ ਜੀ ਐਪਲੀਕੇਸ਼ਨਾਂ ਲੈਂਦਾ ਅੱਠਵੇਂ ਮਹੀਨੇ ਵਿੱਚ।
ਅੱਛਾ ਜੀ,
ਅਸੀਂ ਐਪਲੀਕੇਸ਼ਨ ਅੱਠਵੇਂ ਮਹੀਨੇ ਵਿੱਚ ਦੇ ਦਿੱਤੀਆਂ। ਉਸ ਤੋਂ ਬਾਅਦ ਗਿਆਰ੍ਹਵੇਂ ਬਾਰ੍ਹਵੇਂ ਮਹੀਨੇ ਦੇ ਵਿੱਚ ਫਿਰ ਇਹਨਾਂ ਨੇ ਕਹਿਣਾ ਤੁਸੀਂ ਆਪਣੀ ਨਿਸ਼ਾਨਦੇਹੀ ਕਰਾਓ, ਲੈਟਰ ਕੱਢੂਗੇ ਸਾਨੂੰ।
ਇੱਧਰ ਦੇਖਿਓ। ਠੀਕ ਹੈ ਜੀ,
ਅਸੀਂ ਮਹਿਕਮੇ ਨੂੰ ਬੁਲਾ ਕੇ ਨਿਸ਼ਾਨਦੇਹੀ ਕਰਾ ਦੇਣੀ ਉਹਦੀ।
ਠੀਕ ਹੈ ਜੀ,
ਨਿਸ਼ਾਨਦੇਹੀ ਕਰਾਉਣ ਤੋਂ ਬਾਅਦ ਫਿਰ ਮਹਿਕਮੇ ਨੇ ਖੁਦ ਇਹਦੀ ਮਾਰਕਿੰਗ ਕਰਨੀ ਬੂਟਿਆਂ ਦੀ ਜੀ।
ਠੀਕ ਹੈ ਜੀ,
ਮਾਰਕਿੰਗ ਕਰਨ ਤੋਂ ਬਾਅਦ ਹੱਥ ਇਹਨੀ ਫੀਸ ਜਮ੍ਹਾਂ ਕਰਾ ਲੈਣੀ ਪੰਜ ਰੁਪਏ ਜਾਂ ਸੱਤ ਰੁਪਏ, ਜੋ ਵੀ ਇਹਨਾਂ ਦਾ ਹੈਗਾ ਸਰਕਾਰੀ ਰੇਟ।
ਠੀਕ ਹੈ।
ਉਸ ਤੋਂ ਬਾਅਦ ਫਿਰ ਸਾਨੂੰ ਇਹਨੀ ਪਰਮਿਟ ਇਸ਼ੂ ਕਰਨਾ, ਥੱਲੇ ਵਾਲਾ ਨੰਬਰ ਛੱਡ ਕੇ ਤਾਂ ਕੱਟਣਾ ਬੂਟਾ ਦਰਖਤ ਜੀ।
ਫਿਰ ਜਿਹੜਾ ਬੂਟੇ ਉਹ ਸਾਹਮਣੇ ਖੈਰ ਵੱਢੀ ਹੋਈ ਆ, ਉਹ ਤਾਂ ਜੜੋਂ ਵੱਢਦੀ, ਉਹਦਾ ਨੰਬਰ ਤਾਂ ਹੈ ਹੀ ਨਹੀਂ ਥੱਲੇ ਫਿਰ।
ਉਹ ਫਿਰ ਮਾਲਕਾਂ ਨੇ ਦੇਖੋ ਜੀ, ਸਾਡੇ ਪਿੰਡ ਵਾਲਿਆਂ ਨੇ, ਜਦੋਂ ਸਾਡੇ ਗਰੀਬ ਲੋਕਾਂ ਕੋਲ ਹੈ ਜ਼ਮੀਨ ਉਦੋਂ ਤੱਕ ਇਹ ਬੰਦ ਹੈ, ਜਦੋਂ ਅਸੀਂ ਵੇਚ ਦਿੱਤੀ ਤੇ ਖੁੱਲ ਗਈ।
ਇਹਦਾ ਮਤਲਬ ਇਹ ਹੈ ਵੀ ਜਿਹੜਾ ਮਾਰਕਿੰਗ ਕਰਨ ਦਾ ਮਤਲਬ ਇਹ ਰਕਬਾ ਬੰਦ ਹੈ, ਇਹਦਾ ਮਤਲਬ ਇਹ ਹੈ।
ਇਹਦਾ ਮਤਲਬ ਬੰਦੇ ਹੋਣਾ ਜੀ, ਤਾਂ ਹੀ ਆ ਬੂਟੇ ਨੂੰ ਮਾਰਕਿੰਗ ਕੀਤੀ ਵੀ ਨਿਸ਼ਾਨ ਦਿਖ ਰਿਹਾ ਜੀ।
ਹਾਂ, ਪਹਿਲਾਂ ਦੀ ਮਾਰਕਿੰਗ ਹੋਈ ਹੋਈ ਹੈ ਕਿਉਂਕਿ ਹਾਂ
ਹਾਂਜੀ, ਪਹਿਲੀ ਮਾਰਕਿੰਗ ਕੀਤੀ ਵੀ ਉਹਨੂੰ ਪਰਮਿਟ ਨਹੀਂ ਮਿਲਿਆ ਹੋਣਾ, ਬੂਟਾ ਖੜਾ ਰਹਿ ਗਿਆ ਜੀ।
ਠੀਕ ਹੈ। ਹੁਣ ਪਰ ਇਹ ਤਾਂ ਕਹਿ ਰਿਹਾ ਕਿ ਫਲਾਈ ਦਾ ਬੂਟਾ ਇਹ ਨਾਲ ਵੱਢਣਾ ਹੈ, ਇਹ ਵੱਢਣ ਚ ਹੈ, ਇਹ ਵੱਢਣਾ ਹੈ ਅਸੀਂ।
ਦੇਖੋ, ਆਹ ਮਾਰਕਿੰਗ ਦਾ ਨਿਸ਼ਾਨ ਤਾਂ ਹਜੇ ਵੀ ਦਿਖ ਰਿਹਾ, ਥੱਲੇ ਵੀ ਲੱਗਿਆ ਵਾ, ਉੱਪਰ ਵੀ ਲੱਗਿਆ ਵਾ ਜੀ। ਨੀਚੇ ਵਾਲਾ ਨੰਬਰ ਛੱਡ ਕੇ ਕੱਟਣਾ ਹੁੰਦਾ ਦਰਖਤ। ਹਾਂਜੀ ਹਾਂਜੀ, ਇਹ ਲੱਗ।
ਬਿਲਕੁਲ ਬਿਲਕੁਲ। ਪਰ ਨਾਲ ਜਿਹੜੇ ਬੂਟੇ ਆ ਹੋਰ ਜਿਹੜੇ ਇਹਨਾਂ ਨੇ ਜਿੰਨੀ ਵੀ ਖੈਰ ਦੇ, ਖਾਸ ਤੌਰ ਤੇ ਦੋਸਤੋ ਇੱਕ ਜਾਣਕਾਰੀ ਦੇ ਦਈਏ ਤੁਹਾਨੂੰ ਕਿ ਮੈਕਸਿਮਮ ਖੈਰ ਹੀ ਵੱਢੀ ਹੋਈ ਹੈ ਹੁਣ ਤੱਕ, ਹੁਣ ਤੱਕ ਖੈਰ ਹੀ ਵੱਢੀ ਹੋਈ ਹੈ ਜਿੱਥੇ ਵੀ ਵਾਚ ਕੀਤਾ ਦੇਖਿਆ, ਪਰ ਉਹ ਤੋਂ ਇਲਾਵਾ ਹੋਰ ਕੋਈ ਬੂਟਾ ਨਹੀਂ ਦੇਖਿਆ ਜਿਵੇਂ ਆ ਬੂਟਾ ਖੜਾ। ਪਰ ਇਹਦੇ ਪਿੱਛੇ ਜਿਹੜੇ ਅਹਿਮ ਤੱਥ ਹੈ, ਆ ਸਵਾਲ ਇੱਕ ਵੱਡੇ ਹੋਰ ਖੜੇ ਹੋ ਗਏ ਕਿ ਜਿਹੜੀ ਮਾਰਕਿੰਗ ਹੈ ਉਹ ਤੋਂ ਉੱਪਰ ਵੱਢਣਾ ਹੁੰਦਾ ਬੂਟਾ, ਤੇ ਦੂਜਾ ਇਹ ਬੰਦ ਦੀ ਪਛਾਣ ਹੈ ਕਿ ਇਹ ਰਕਬਾ ਬੰਦ ਹੈ। ਇਹ ਕਿਵੇਂ ਖੁੱਲਿਆ ਔਰ ਮਹਿਕਮੇ ਨੇ ਕਿਵੇਂ ਖੋਲ ਦਿੱਤਾ, ਇਹਦੇ ਪਿੱਛੇ ਦੇ ਕੀ ਕਾਰਨ ਹੈ, ਉਹ ਆਪਾਂ ਉੱਚ ਅਧਿਕਾਰੀਆਂ ਤੋਂ ਜਾਣਾਂਗੇ ਕਿ ਅਸਲ ਤੱਥ ਕੀ ਹੈ। ਕਿਉਂਕਿ ਤੁਹਾਨੂੰ ਦੱਸ ਦਈਏ ਕਿ ਨਾਲ ਮਨਕੋਲੀ ਦਾ ਗ੍ਰਾਮ ਪੰਚਾਇਤ ਦੀ ਜਿਹੜੀ ਨਿਲਾਮੀ ਹੋਣ ਜਾ ਰਹੀ ਸੀ ਪਿੱਛੇ ਜੇ, ਜਿਹੜੀ ਜਿੰਨਾ ਵੀ ਬੂਟਾ ਉਹਨਾਂ ਦਾ ਗ੍ਰਾਮ ਪੰਚਾਇਤ ਦਾ ਜੰਗਲਾਤ ਦਾ ਖੜਾ ਹੈ, ਪਰ ਉਹ ਵੀ ਪਿੰਡ ਵਾਸੀਆਂ ਨੇ ਜਦ ਵੱਡਾ ਵਿਰੋਧ ਕੀਤਾ ਤਾਂ ਉਹਦੇ ਪਰ ਮੇਰਾ ਖਿਆਲ ਹੈ ਸਟੇ ਹੋ ਗਿਆ ਉਹ ਉਸ ਰਕਬੇ ਪਰ। ਤੇ ਇਹ ਕਿਹਾ ਜਾਂਦਾ ਹੈ ਜ਼ਿਆਦਾਤਰ ਆਪਾਂ ਪੁਰਾਣੀਆਂ ਜੇਕਰ ਗੱਲਾਂ ਚੱਕ ਲਈਆਂ ਜਾਏ ਜਾਣ ਤਾਂ ਤਾਂ ਜ਼ਿਆਦਾਤਰ ਇਹੀ ਹੁੰਦਾ ਕਿ ਵਿਭਾਗੀ ਮਿਲੀ ਭੁਗਤ ਦੇ ਨਾਲ ਸਾਰਾ ਕੁਝ ਜਿਹੜਾ ਹੈ ਉਹ ਫਿਰ ਨਜਾਇਜ਼ ਤੋਂ ਵੀ ਜਾਇਜ਼ ਹੋ ਜਾਂਦਾ ਹੈ, ਨਹੀਂ ਫਿਰ ਉਹ ਆਮ ਬੰਦੇ ਲਈ ਨਜਾਇਜ਼ ਰਹਿੰਦਾ। ਜਿਵੇਂ ਸਰਪੰਚ ਸਾਹਿਬ ਨੇ ਕਿਹਾ ਕਿ ਗਰੀਬ ਬੰਦੇ ਲਈ ਜਿਹੜਾ ਹੈਗਾ ਉਹਨੂੰ ਮੁਸ਼ਕਲ ਹੈ ਤੇ ਅਮੀਰ ਬੰਦੇ ਲਈ ਮੁਸ਼ਕਲ ਕੋਈ ਨਹੀਂ। ਇਹ ਜਾਣਾਂਗੇ ਸਾਰੀਆਂ ਗੱਲਾਂ ਉੱਚ ਅਧਿਕਾਰੀਆਂ ਦੇ ਕੋਲੋਂ।
ਲਾਈ ਜੀ।
ਅੱਛਾ ਜੀ, ਕਿਹਨੇ ਠੇਕੇਦਾਰ ਨੇ ਲਾਈ ਹੈ?
ਹਾਂ, ਉਹਨੇ ਲਵਾਈਆਂ ਤੇ ਜੀ ਪਹਿਲਾਂ ਠੇਕੇਦਾਰ ਨੇ, ਤੇ ਅਮ, ਉਦੋਂ ਆ ਕਿਆ ਉਹਨੂੰ ਕਾ
ਕਿਹਨੇ? ਇਹ ਬੇਲ? ਤੁਹਾਨੂੰ ਦੱਸ ਦਈਏ ਕਿ ਬੇਲਦਾਰ ਨਾਲ ਚਮਨ ਨੇ, ਦੂਜੇ ਬੇਲਦਾਰ ਉਹਨਾਂ ਨਾਲ ਅਸੀਂ ਗੱਲਬਾਤ ਕਰਨ ਲੱਗੇ। ਕਿੱਦਾਂ ਜੀ, ਕਿਹਨਾਂ ਨੇ ਲਵਾਈ ਬੁਰਜੀ?
ਇਹ ਬੁਰਜੀ ਉਹਨੇ ਲਵਾਈ ਤੀ, ਉੱਪਰ ਮਹਿਕਮੇ ਨੇ ਕਹਿ ਤਾ ਜੀ ਤਾਰ ਲੱਗੀਆਂ ਬੁਰਜੀ।
ਅੱਛਾ ਜੀ, ਅੱਛਾ ਜੀ।
ਹਾਂਜੀ,
ਇਹ ਬੁਰਜੀ ਹੁਣ ਫੇਰ ਪੱਟ ਕੇ ਕਿੱਧਰ ਨੂੰ ਕੀਤੀ ਆ? ਪਰਲੇ ਪਿੱਛੇ ਲੱਗੀ ਹੋਈ ਸੀ ਪਹਿਲਾਂ, ਇੱਧਰ ਲਾਈ ਹੈ, ਕਿੱਦਾਂ ਕੀਤੀ ਹੈ?
ਨਹੀਂ ਨਹੀਂ, ਇੱਥੇ ਦੀ।
ਇੱਥੇ ਲੱਗੀ ਹੋਈ ਆ।
ਹਾਂ, ਇੱਦਾਂ ਪਿੱਛੇ ਨੂੰ ਆਈ, ਇਹ ਇਹ ਉਹਦੇ ਨਾਲ ਕ- ਉਹਨਾਂ ਮਸ਼ੀਨ ਨਾਲ ਲਾਈਆਂ।
ਮਾਲਕਾਨਾ ਰਕਬਾ ਜਿਹੜਾ ਤੁਹਾਨੂੰ ਜਾਣਕਾਰੀ ਹੈਗੀ ਪੂਰੀ ਵੀ ਇੱਥੇ ਮਾਲਕਾਨਾ ਰਕਬਾ ਜਿਹੜਾ ਵੱਢਿਆ ਜਾ ਰਿਹਾ ਉਹ ਕਿਹੜਾ ਹੈ, ਸਰਕਾਰੀ ਕਿਹੜਾ ਹੈ, ਉਹਦੇ ਬਾਰੇ ਕੁਝ
ਨਹੀਂ ਜੀ, ਇੱਦਾਂ ਨਹੀਂ ਜੀ ਕੁਛ ਪਤਾ, ਮਤਲਬ ਆ ਉੱਪਰ ਸਰਕਾਰੀ ਦੱਸਦੇ ਜੀ, ਆ ਥੱਲੇ ਵੀ ਸਰਕਾਰੀ ਦੱਸਦੇ।
ਜਾਣੀ ਕਿ ਹਜੇ ਤੱਕ ਜਾਣੀ ਕਿ ਤੁਸੀਂ ਵੀ ਬਤੌਰ ਬੇਲਦਾਰ ਇਹੀ ਕਹਿ ਰਹੇ ਦੱਸਦੇ ਐ, ਪਤਾ ਤੁਹਾਨੂੰ ਵੀ ਹੈ ਨਹੀਂ ਕਹਿਣ ਦਾ ਮਤਲਬ ਪੂਰੀ ਤਰ੍ਹਾਂ।
ਨਾ ਨਾ, ਆ ਜਿਹੜਾ ਜਾਣੀ ਗੱਭਾ ਗੱਭਾ ਨਹੀਂ, ਉਹ ਤਾਂ ਜਿਹੜੀ ਅਗਲੇ ਨੇ ਨਿਸ਼ਾਨਦੇਹੀ ਕੀਤੀ ਜਿਸ ਤੋਂ ਉਹੀ ਕਹਿ ਸਕਦੇ ਜੀ, ਮਤਲਬ ਆ ਸਾਡੇ ਸਾਹਮਣੇ ਜਿਹੜੇ ਨਿਸ਼ਾਨ ਹਨ
ਜਿਹੜੀ ਨਿਸ਼ਾਨਦੇਹੀ ਜਿਹੜੀ ਤੁਹਾਨੂੰ ਦੱਸੀ ਗਈ ਨਿਸ਼ਾਨਦੇਹੀ, ਉਹਦੇ ਬਾਰੇ ਜਾਣਕਾਰੀ ਦੇ ਦਿਓ ਸਾਨੂੰ ਵੀ, ਉਹਦੇ ਬਾਰੇ ਜਾਣਕਾਰੀ ਦੇ ਦਿਓ। ਨਿਸ਼ਾਨਦੇਹੀ ਦੇ ਦਾਇਰਾ ਕਿਹੜਾ ਹੈ, ਕਿੰਨਾ ਏਰੀਆ ਆਉਂਦਾ, ਕਿੱਧਰ ਤੋਂ ਕਿੱਥੋਂ ਕਿੱਥੇ ਤੱਕ ਚੱਲਦਾ ਇਹ?
ਇੱਦਾਂ ਨਹੀਂ ਜੀ। ਇੱਥੇ ਬਾਅਦ ਉਧਰ ਪਿੱਛੇ ਨੂੰ ਚੱਲ ਗਈਆਂ ਜੀ ਬੁਰਜੀਆਂ, ਉਧਰ ਪਿੱਛੇ ਤੇ ਉਧਰ ਨੂੰ ਰਕਬਾ ਇਹ ਇੱਦਾਂ ਆਉਂਦਾ ਜੀ, ਇੱਦਾਂ ਵੱਢਿਆ ਸਿੱਧਾ।
ਅੱਛਾ ਜੀ, ਅੱਛਾ ਜੀ।
ਅੱਛਾ ਜੀ।
ਆ ਉੱਪਰ ਵੀ ਹੈਗੇ ਜੀ, ਬੁਰਜੀਆਂ ਲੱਗੀਆਂ ਵਾ। ਇਹ ਗੱਭਾ ਮਤਲਬ, ਹਾਂ, ਆਹ ਗੱਭਾ ਗੱਭਾ।
ਜੀ ਜਿਹੜਾ ਜਿਹੜੀ ਆ ਆ ਏਰੀਆ ਇਹ ਮਾਲਕ ਮਾਲਕ ਦਾ ਏਰੀਆ ਹੈ ਆ ਸਾਰਾ ਮਾਲਕ ਦਾ, ਪਰ ਇੱਥੋਂ ਜ਼ਿਆਦਾਤਰ ਖੈਰ ਵੱਢੀ ਹੋਈ ਆ ਹੁਣ ਤੱਕ, ਹੋਰ ਕੋਈ ਬੂਟਾ ਨਹੀਂ ਵੱਢਿਆ।
ਹਾਂਜੀ, ਇਹ ਮਾਲਕ ਦਾ ਮਾਲਕ ਦਾ ਕੱਢਿਆ ਬਈ। ਹਾਂਜੀ ਹਾਂਜੀ, ਪਹਿਲਾਂ ਖੈਰ ਇਹ ਪਿੱਛੇ ਵੀ ਖੈਰ ਜੀ, ਇੱਥੇ ਵੀ ਖੈਰ।
ਇੱਕ ਜਿਹੜਾ ਬੂਟਾ ਇੱਕ ਕਾਨੂੰਨ ਜਿਹੜਾ ਉਹ ਹੈ ਵੀ ਬੂਟੇ ਨੂੰ ਜਿਹੜਾ ਹੈ ਨੰਬਰ ਛੱਡ ਕੇ ਉੱਪਰੋਂ ਵੱਢਣਾ ਹੁੰਦਾ, ਉਹ ਬੂਟੇ ਜਿਹੜੇ ਵੱਢੇ ਹੋਏ ਐ ਉਹਦੇ ਬਾਰੇ ਕੀ ਕਹਿਣਾ?
ਉਹਦੇ ਚ ਇੱਦਾਂ ਜੀ, ਹੁਣ ਸਾਨੂੰ ਤਾਂ ਕਹਿੰਦੇ ਜੀ ਖੁੱਲ੍ਹਾ ਰਕਬਾ ਜੀ, ਮਤਲਬ ਇੱਦਾਂ ਹੀ ਹੈ। ਉਹਦੇ ਸਾਨੂੰ
ਖੁੱਲਾ ਰਕਬਾ। ਇੱਕ ਤਾਂ ਬੂਟਾ ਇੱਥੇ ਨਾਲ ਖੜਾ ਫਲਾਹੀ ਦਾ ਕਹਿੰਦੇ ਆ ਬੂਟਾ, ਇਹਦੇ ਪਤਾ ਨੰਬਰਿੰਗ ਹੋਈ ਹੋਈ ਹੈ।
ਇਹ ਤਾਂ ਫਲਾਈ ਦਾ
ਇਹ ਇਹ ਵੀ ਮਾਲਕਾਨਾਂ ਦੇ ਹੱਕ ਦੇ ਵਿੱਚ ਆਉਂਦਾ।
ਆਹ ਫਲਾਈ ਦੇ ਹੈਗੇ ਜੀ ਉਹ ਤਾਂ ਉਹ ਤਾਂ ਇੱਦਾਂ ਹੀ ਜੀ, ਇੱਦਾਂ ਹੀ ਖੜੇ ਆ ਮਤਲਬ।
ਮੈਂ ਕਹਿੰਦਾ ਵੱਧ ਤੋਂ ਵੱਧ ਇਹਦਾ ਥੋੜਾ ਡਿਸਟੈਂਸ
ਬਾਕੀ ਬੂਟੇ ਤਾਂ ਵੱਢੇ ਨਹੀਂ ਕੋਈ ਵੀ
ਨਹੀਂ,
ਦੂਰ ਤੋਂ
ਖੈਰ
ਆ ਪੁਰਾਣੀ ਮਾਰਕਿੰਗ ਹੋਈ ਵੀ ਬੂਟੇ ਨੂੰ,
ਡਿਸਟੈਂਸ ਦਿਖਾ ਦਿਓ, ਪਿੱਛੇ ਥੋੜਾ ਖੜ ਕੇ
ਹੈਂ।
ਪੁਰਾਣੀ ਮਾਰਕਿੰਗ ਹੋਈ ਵੀ।
ਆ ਕਿੰਨਾ ਕੁ ਗੈਪ ਹੈ ਜੀ।
ਪੁਰਾਣੀ ਮਾਰਕੀਟ ਵਾਲਾ ਯਾਰ,
ਆ ਇੱਕ ਬੂਟਾ ਦੇਖ ਸਕਦੇ ਖੈਰ ਦਾ ਵੱਢਿਆ ਹੋਇਆ ਜੀ,
ਇਹ ਖੁੱਲ ਕਿੱਦਾਂ ਗਿਆ ਹੁਣ ਇਹ?
ਜਿਹੜੀ ਪੁਰਾਣੀ ਹੈ।
ਆਹ ਬੂਟਾ ਖੈਰ ਦਾ ਵੱਢਿਆ ਹੋਇਆ, ਤੇ ਉਹ ਤੋਂ ਬਾਅਦ ਆਹ ਫਲਾਹੀ ਦਾ ਬੂਟਾ ਹੈ ਆਹ ਨਾਲ ਖੜਾ ਜਿਹਦੇ ਪਰ ਮਾਰਕਿੰਗ ਹੋਈ ਹੋਈ ਆ, ਆਹ ਖੜਾ ਦੇਖ ਲਓ। ਇਹ ਕਿੰਨਾ ਕੁ ਫਰਕ ਹੈ, ਡਿਸਟੈਂਸ ਕਿੰਨਾ ਕੁ ਹੈ। ਆਪਾਂ ਇਸ ਚੀਜ਼ ਦੀ ਪੁਸ਼ਟੀ ਨਹੀਂ ਕਰਦੇ ਕਿ ਅਸੀਂ ਕਿਸੇ ਬਾਰੇ ਨਜਾਇਜ਼ ਗੱਲ ਕਰ ਰਹੇ ਹਾਂ ਕਿ ਵਾਕਿਆ ਹੀ ਇਹ ਕੰਮ ਗੈਰ ਕਾਨੂੰਨੀ ਹੋ ਰਿਹਾ, ਇਸ ਚੀਜ਼ ਦੀ ਅਸੀਂ ਹਜੇ ਪੁਸ਼ਟੀ ਨਹੀਂ ਕਰਦੇ, ਪਰ ਇਹ ਦੱਸ ਰਹੇ ਹਾਂ ਕਿ ਅਹਿਮ ਸਵਾਲ ਨੇ, ਕਿਉਂਕਿ ਸਰਪੰਚ ਸਾਹਿਬ ਤੁਸੀਂ ਵੀ ਅਪਲਾਈ ਕੀਤਾ ਸੀ, ਉਹਦੇ ਬਾਰੇ ਜਾਣਕਾਰੀ ਕੀ ਹੈ ਕਿ ਤੁਹਾਨੂੰ ਮਨਜ਼ੂਰੀ ਨਹੀਂ ਮਿਲੀ, ਉਹ ਕੀ ਹੈ?
ਮੈਨੂੰ ਮੈਂ ਮੈਨੂੰ ਮਹਿਕਮੇ ਨੇ ਕੋਈ ਚਿੱਠੀ ਨਹੀਂ ਕੱਢੀ ਜੀ ਹੁਣ ਤੱਕ।
ਤੁਸੀਂ ਕਦ ਅਪਲਾਈ ਕੀਤਾ ਸੀ?
ਅੱਠਵੇਂ ਮਹੀਨੇ 'ਚ ਤੀਹ, ਮੇਰੇ ਖਿਆਲ ਤੀਹ ਅੱਠ ਨੂੰ ਦੇ ਕੇ ਆਏ ਸੀ ਆਪਣੇ ਪਿਛਲੇ ਪਿਛਲੇ ਸਾਲ।
ਅੱਛਾ ਜੀ, ਉਹ ਤੋਂ ਪਹਿਲਾਂ ਵੀ ਤੁਸੀਂ ਅਪਲਾਈ ਕੀਤਾ ਸੀ, ਜਦ ਇਹ ਰਕਬਾ ਵੱਢਿਆ ਤੁਸੀਂ ਪਹਿਲਾਂ ਦੱਸਿਆ ਸੀ, ਉਹਦੇ ਬਾਰੇ ਜਾਣਕਾਰੀ ਦੇ ਦਿਓ
ਮੈਂ ਦੋ ਹਜ਼ਾਰ ਦਸ ਵਿੱਚ ਇੱਕ ਨਿਆ ਸਿੰਘ ਦਾ ਰਕਬਾ ਤਾ, ਉਦੋਂ ਮੇਰੇ ਨਾਲ ਹੀ ਇਹਨੂੰ ਪਰਮਿਟ ਜਾਰੀ ਹੋਇਆ ਤਾ ਜੀ ਇਸ ਰਕਬੇ ਦਾ ਜੀ।
ਇਸ ਰਕਬੇ ਨੂੰ। ਅੱਛਾ ਜੀ,
ਤੇ ਉਸ ਤੋਂ ਬਾਅਦ ਹੁਣ ਪਤਾ ਨਹੀਂ ਉਹਨੇ ਕਰਨੈਲ ਸਿੰਘ ਦੁਖੀ ਹੋ ਕੇ ਵੇਚਤਾ, ਕਿਉਂਕਿ ਮਹਿਕਮੇ ਵਾਲੇ ਤੰਗ ਬਹੁਤ ਕਰਦੇ, ਕਿਸੇ ਨੇ ਬੂਟੇ ਨਹੀਂ ਕੱਟਣ ਦਿੰਦੇ ਸਾਡੇ ਪਿੰਡ ਵਾਲਿਆਂ ਨੂੰ।
ਅੱਛਾ ਜੀ, ਠੀਕ ਹੈ ਜੀ,
ਉਹਦੇ ਬਾਅਦ ਉਹਨੇ ਦੁਖੀ ਹੋ ਕੇ ਜ਼ਮੀਨ ਹੀ ਵੇਚ ਦਿੱਤੀ। ਉਹਦੇ ਬਾਅਦ ਹੁਣ ਖੁੱਲ੍ਹ ਗਿਆ ਰਕਬਾ ਜੀ, ਜਦ ਕਿਸੇ ਹੋਰ ਨੇ ਲੈ ਲਈ ਭੋਟੀ ਪਾਰਟੀ ਨੇ।
ਅੱਛਾ ਜੀ। ਨਹੀਂ ਵੀ ਸਵਾਲ ਇਸ ਗੱਲ ਦਾ ਹੈ ਵੀ ਉਹਨਾਂ ਨੂੰ ਪਰਮਿਸ਼ਨ ਮਿਲ ਗਈ, ਜਿੱਦਾਂ ਤੁਸੀਂ ਕਿਹਾ ਅੱਠਵੇਂ ਮਹੀਨੇ 'ਚ ਤੁਹਾਨੂੰ ਪਰਮਿਸ਼ਨ ਮਿਲੀ ਨਹੀਂ,
ਮੈਨੂੰ ਸਾਨੂੰ ਕੋਈ ਪਰਮਿਸ਼ਨ ਨਹੀਂ ਦਿੱਤੀ, ਮੈਂ ਦੋ ਐਪਲੀਕੇਸ਼ਨਾਂ ਦਿੱਤੀਆਂ।
ਇਹਦੇ ਬਾਰੇ ਤੁਹਾਡਾ ਕੀ ਕਹਿਣਾ, ਤੁਸੀਂ ਕੀ ਮੰਗ ਕਰਦੇ ਹੋ ਜਾਂ ਕੀ ਕਹਿਣਾ ਇਹਦੇ ਬਾਰੇ?
ਇਹ ਤਾਂ ਮਿਲੀ ਭੁਗਤ ਹੈ ਜੀ ਮਹਿਕਮੇ ਦੀ, ਮਹਿਕਮੇ ਮਹਿਕਮੇ ਦੀ ਮਿਲੀ ਭੁਗਤ ਨਾ ਹੋ ਰਿਹਾ ਜੀ।
ਅੱਛਾ, ਮਹਿਕਮੇ ਦੀ ਮਿਲੀ ਭੁਗਤ ਹੈ। ਅੱਛਾ ਜੀ,
ਜੇ ਮਿਲੀ ਭੁਗਤ ਨਾ ਹੁੰਦੀ ਤਾਂ ਮੇਰੀ ਵੀ ਐਪਲੀਕੇਸ਼ਨ ਨਿਕਲ ਜਾਣੀ ਸੀ। ਹੁਣ ਮੈਂ ਕੱਟਦਾ ਕੱਟਦਾ ਜਾਂ ਚਾਹੇ ਨਾ ਕੱਟਦਾ ਜੀ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਇਹ ਤੁਸੀਂ ਦੇਖ ਸਕਦੇ ਹੋ ਕਿ ਸਰਪੰਚ ਸਾਹਿਬ ਰਮੇਸ਼ ਕੁਮਾਰ ਨੂਰਪੁਰ ਖੁਰਦ ਦੇ ਜਿਹੜੇ ਅਹਿਮ ਇੱਕ ਜ਼ਿੰਮੇਵਾਰੀ ਹੁੰਦੀ ਹੈ, nurpur bedi ਖੁਰਦ ਪਿੰਡ ਦੇ ਇਹ ਸਰਪੰਚ ਨੇ, ਕੋਈ ਐਮ ਆਮ ਕਾਮਨ ਬੰਦੇ ਦੀ ਗੱਲ ਨਹੀਂ ਕਰ ਰਹੇ, ਇਲੈਕਟਡ ਨੇ, ਪਿੰਡ ਨੇ ਇਲੈਕਸ਼ਨ ਦੇ ਨਾਲ ਇਹਨਾਂ ਨੂੰ ਜਿਤਾਇਆ ਹੋਇਆ ਜਾਂ ਸਰਬਸੰਮਤੀ ਨਾਲ ਇਹਨਾਂ ਨੂੰ ਪਤਾ ਹੋਣਾ, ਪਰ ਪਿੰਡ ਦੇ ਇਹ ਸਰਪੰਚ ਨੇ। ਸਰਪੰਚ ਨੂੰ ਵੀ ਆਪਣੀ ਜਗ੍ਹਾ ਦੇ ਵਿੱਚੋਂ ਬੂਟੇ ਵੱਢਣ ਲਈ ਜਿਹੜੀ ਹੈ ਮਨਜ਼ੂਰੀ ਵਿਭਾਗ ਨੇ ਨਹੀਂ ਦਿੱਤੀ, ਪਰ ਇੱਕ ਹੋਰ ਬੰਦੇ ਨੂੰ ਜਿਹੜੀ ਮਨਜ਼ੂਰੀ ਆ ਮਿਲ ਗਈ। ਉਹ ਸਾਰੀਆਂ ਗੱਲਾਂ ਤੁਸੀਂ ਜਾਣੀਆਂ ਕਿ ਇਹਨਾਂ ਨੇ ਇਕੱਠਿਆਂ ਨੇ ਪਿਛਲੀ ਵਾਰ ਅਪਲਾਈ ਕੀਤਾ ਸੀ, ਇਹ ਰਕਬਾ ਕਰਨੈਲ ਸਿੰਘ ਦੇ ਕੋਲ ਸੀ ਜਦ ਜਦ ਮਨਜ਼ੂਰੀ ਮਿਲ ਗਈ, ਪਰ ਹੁਣ ਇਹਨਾਂ ਨੇ ਵੀ ਅਪਲਾਈ ਕੀਤਾ, ਇਹਨਾਂ ਨੂੰ ਪਰਮਿਸ਼ਨ ਨਹੀਂ ਮਿਲੀ, ਪਰ ਜਿਸ ਬੰਦੇ ਦਾ ਇਹ ਰਕਬਾ ਹੈ ਉਹਨੂੰ ਮਨਜ਼ੂਰੀ ਵਿਭਾਗ ਨੇ ਦੇ ਦਿੱਤੀ। ਪਤਾ ਲੱਗਿਆ ਕਿਉਂਕਿ ਬੇਲਦਾਰ ਸਾਹਿਬ ਜਦੋਂ ਕੈਮਰਾ ਔਨ ਨਹੀਂ ਸੀ ਉਸ ਟਾਈਮ ਇਹ ਗੱਲ ਕਰ ਰਹੇ ਸੀ ਕਿ ਭਾਈ ਇਹ ਉੱਪਰੋਂ ਕੋਈ ਮੋਹਾਲੀ ਤੋਂ ਆਰਡਰ ਆਇਆ ਹੋਇਆ ਇਹ ਬੂਟੇ ਵੱਢਣ ਦਾ, ਇਹ ਹੁਣ ਪੁਸ਼ਟੀ ਕਰਾਂਗੇ ਇਹਦੇ ਬਾਰੇ ਵੀ ਕਿੱਥੋਂ ਹੁਕਮ ਆਇਆ ਕਿੱਥੋਂ ਨਹੀਂ ਆਇਆ। ਸੋ ਦੇਖਦੇ ਰਹੋ ਇਸੇ ਤਰ੍ਹਾਂ ਤੁਸੀਂ SachPunjabDatv. ਸੋ ਅੱਗੇ ਗੱਲਬਾਤ ਕਰਾਂਗੇ ਅਧਿਕਾਰੀਆਂ ਦੇ ਨਾਲ। ਤੁਹਾਨੂੰ ਹੋਰ ਵੀ ਜਾਣਕਾਰੀ ਦੇ ਦਈਏ ਕਿ ਜਿਹੜਾ ਆ ਢਲਾਨ ਹੈ ਸਾਰੀ, ਪਿੱਛੇ ਨੂੰ ਵੀ ਕੈਮਰਾ ਘੁਮਾ ਦਿਓ ਮਾੜਾ, ਪਿੱਛੇ ਨੂੰ ਕੈਮਰਾ ਘੁਮਾ ਦਿਓ, ਪਿੱਛੇ ਨੂੰ ਥੱਲੇ ਢਲਾਨ ਰਸਤਾ, ਇਹ ਢਲਾਨ ਹੈ ਸਾਰੀ। ਢਲਾਨ ਦੇ ਵਿੱਚ ਆ ਪੰਦਰਾਂ ਮੀਟਰ ਦਾ ਫਰਕ ਹੁੰਦਾ ਹੈ, ਪੰਦਰਾਂ ਮੀਟਰ ਇੱਕ ਸਾਈਡ, ਪੰਦਰਾਂ ਮੀਟਰ ਦੂਜੀ ਸਾਈਡ, ਚਾਰੇ ਪਾਸੇ ਨੂੰ ਪੰਦਰਾਂ ਪੰਦਰਾਂ ਮੀਟਰ ਦੇ ਦਾਇਰੇ ਦੇ ਵਿੱਚ ਢਲਾਣ ਦੇ ਵਿੱਚ ਕੋਈ ਵੀ ਬੂਟਾ ਵੱਢਿਆ ਨਹੀਂ ਜਾ ਸਕਦਾ। ਪਰ ਇਹਦੇ ਬਾਰੇ ਵੀ ਜਾਣਕਾਰੀ ਪ੍ਰਾਪਤ ਕਰਾਂਗੇ, ਜਿਹੜੇ ਇਹ ਬੂਟੇ ਵੱਢੇ ਗਏ ਢਲਾਣ ਦੇ ਵਿੱਚ ਆਉਂਦੇ ਆ। ਤੇ ਦੂਜਾ, ਜਿਵੇਂ ਆਹ ਖੁਦਾਈ ਕਰਕੇ ਰਸਤਾ ਬਣਾਇਆ ਹੋਇਆ, ਇਹ ਇਸ ਤਰ੍ਹਾਂ ਇਹ ਇਹ ਵੀ ਬਣਾਇਆ ਨਹੀਂ ਜਾ ਸਕਦਾ। ਪਟਾਈ ਜਿਵੇਂ ਆ ਪੱਟਿਆ ਹੋਇਆ ਸਾਰਾ ਸਿਰੇ ਤੋਂ ਲੈ ਕੇ ਸਿਰੇ ਤੱਕ ਸਾਰੀ ਇਹ ਪਟਾਈ ਕੀਤੀ ਹੋਈ ਹੈ। ਪਹਿਲਾਂ ਇਹ ਸਾਰਾ ਰਕਬਾ ਜਿਵੇਂ ਆਮ ਤੁਸੀਂ ਦੇਖ ਸਕਦੇ ਹੋ ਉਵੇਂ ਸੀ, ਪਰ ਇਹ ਪੱਟ ਕੇ ਜਿਹੜਾ ਇੱਕ ਰਸਤਾ ਗੱਭਿਓਂ ਬਣਾਇਆ ਹੋਇਆ। ਇਹ ਦੇਖ ਸਕਦੇ ਹੋ ਤਸਵੀਰਾਂ ਤੁਸੀਂ, ਇਹ nurpur bedi ਖੁਰਦ ਦੇ ਜੰਗਲ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਇੱਕ ਪ੍ਰਾਈਵੇਟ ਬੰਦੇ ਦੀ ਮਾਲਕੀ ਹੈ ਇਹ, ਉਹਦੇ ਵਿੱਚੋਂ ਜਿਹੜੇ ਬੂਟੇ ਕੱਟੇ ਜਾ ਰਹੇ ਆ, ਖਾਸ ਤੌਰ ਤੇ ਖੈਰ ਦੇ ਬੂਟੇ ਆ ਜਿਹੜੇ, ਉਹਨਾਂ ਦੀ ਕਟਾਈ ਹੋਈ ਹੈ। ਬੇਲਦਾਰ ਨੇ ਦੱਸਿਆ ਪੰਜਾਹ ਬੂਟੇ ਆ ਜਿਹੜੇ, ਉਹਨਾਂ ਦੀ ਕਟਾਈ ਹੋ ਚੁੱਕੀ ਹੈ। ਤੁਹਾਨੂੰ ਹੋਰ ਵੀ ਨਾਲ ਨਾਲ ਜਾਣਕਾਰੀ ਦੇ ਦਈਏ ਕਿ ਜਿਸ ਟਰੈਕਟਰ ਦੇ ਵਿੱਚ ਖੈਰ ਲੱਦੀ ਜਾ ਰਹੀ ਹੈ ਉਹਦਾ ਨੰਬਰ ਵੀ ਹੈ ਨਹੀਂ, ਨੰਬਰ ਕਿਤੇ ਨਹੀਂ ਲਿਖਿਆ ਹੋਇਆ। ਦੇਖ ਸਕਦੇ ਹੋ ਅੱਗੇ ਪਿੱਛੇ ਦੀਆਂ ਤਸਵੀਰਾਂ, ਮੈਂ ਕਹੂੰਗਾ ਕਿ ਅੱਗੇ ਪਿੱਛੋਂ ਤਸਵੀਰਾਂ ਇਹਦੀਆਂ ਐਨ ਵਧੀਆ ਤਰੀਕੇ ਨਾਲ ਲੈ ਲੈਣ ਤਾਂ ਕਿ ਪਤਾ ਲੱਗ ਜਾਵੇ ਇਹ ਜਿਹੜਾ ਟਰੈਕਟਰ ਆਇਆ ਇਹਦੇ ਪਰ ਨੰਬਰ ਵੀ ਕਿਤੇ ਹੈ ਨਹੀਂ ਕਿ ਕਿੰਨਾ ਨੰਬਰ ਹੈ। ਇਹ ਮੈਸੀ ਟਰੈਕਟਰ ਹੈ ਪਰ ਇਹਦੇ ਪਰ ਨੰਬਰ ਕਿਤੇ ਵੀ ਹੈ ਨਹੀਂ। ਪਿੱਛੇ ਵੀ ਦੱਸ ਦਿਓ ਤਾਂ ਕਿ ਇਹ ਨਾ ਲੱਗੇ ਕਿ ਸ਼ਾਇਦ ਕਿਤੇ ਨਾ ਕਿਤੇ ਲਿਖਿਆ ਵਾ ਸਾਡੇ ਕੋਲੋਂ ਰਹਿ ਗਿਆ। ਪਿੱਛੇ ਵੀ ਦੱਸ ਦਿਓ, ਪਿੱਛੇ ਬੈਕ ਸਾਈਡ। ਇਹ ਤਸਵੀਰਾਂ ਦੇਖ ਸਕਦੇ ਹੋ ਤੁਸੀਂ nurpur bedi ਖੁਰਦ ਦੀਆਂ, ਜਿਸ ਟਰੈਕਟਰ ਦੇ ਵਿੱਚ ਮਾਲ ਢੋਇਆ ਜਾ ਰਿਹਾ ਹੈ, ਖੈਰ ਲੱਦੀ ਜਾ ਰਹੀ ਹੈ, ਉਸ ਟਰੈਕਟਰ ਤੇ ਵੀ ਕਿਤੇ ਵੀ ਨੰਬਰ ਨਹੀਂ ਲਿਖਿਆ ਹੋਇਆ। ਰਜਿਸਟ੍ਰੇਸ਼ਨ ਨੰਬਰ ਕੇ ਟਰੈਕਟਰ ਦਾ ਨੰਬਰ ਕਿੰਨਾ ਹੈ ਕਿਤੇ ਵੀ ਨਹੀਂ ਲਿਖਿਆ ਹੋਇਆ। ਇਹ ਵੀ ਵੱਡੇ ਸਵਾਲ ਨੇ ਕਿ ਇਹ ਟਰੈਕਟਰ ਜਿਹੜਾ ਇੱਥੇ ਆਇਆ ਇਹਦੇ ਬਾਰੇ ਵੀ ਗੱਲਬਾਤ ਕਰਾਂਗੇ, ਪੁੱਛਾਂਗੇ ਅਧਿਕਾਰੀਆਂ ਨੂੰ। ਟਰੈਕਟਰ ਤੁਹਾਡਾ ਜੀ ਇਹ?
ਆਪਣਾ ਹੀ ਹੈ।
ਅੱਛਾ ਜੀ, ਇਹਦੇ ਪਰ ਕੋਈ ਨੰਬਰ ਤਾਂ ਕਿਤੇ ਨਹੀਂ ਲਿਖਿਆ ਹੋਇਆ। ਹਾਂਜੀ
ਇਹ ਕਿਸੇ ਏਜੰਸੀ ਦੇ ਚੱਕ ਲੈਂਦੇ ਨਾ, ਉਹਨਾਂ ਤੇ ਲਿਆ ਤਾਂ ਲੈ ਆਰ ਸੀ ਬੀ ਆਈ ਨਹੀਂ ਬਣ ਹਲੇ ਦੀ।
ਹਾਂਜੀ, ਨਹੀਂ ਫਿਰ ਟੈਂਪਰੇਰੀ ਨੰਬਰ ਤਾਂ ਦਿੰਦੇ ਆ ਨਾ ਉਹ, ਟੈਂਪਰੇਰੀ ਨੰਬਰ ਉਹ ਕਿੱਥੇ ਹੈ?
ਹਾਂ, ਉਹ ਤਾਂ ਮੈਨੂੰ ਯਾਰ ਮੈਂ ਲਿਖਿਆ ਪਿਆ ਨਹੀਂ ਵੈਸੇ ਗੱਲ ਤਾਂ ਮੈਨੂੰ ਪਤਾ ਤਾਂ ਮੈਂ ਲਿਆ ਹੀ ਹਲੇ। ਹਾਂ, ਥੋੜਾ ਟਾਈਮ ਹੋਇਆ ਤਾਂ ਲਏ ਨੂੰ ਵੀ, ਇੰਨਾ ਕਿ ਟਾਈਮ ਹੋਇਆ,
ਅੱਛਾ, ਕਿੰਨਾ ਕੁ ਸਮਾਂ ਹੋਇਆ ਲਿਆ ਨੂੰ? ਕਿ ਮਹੀਨਾ, ਪੰਜ ਮਹੀਨੇ, ਦਸ ਮਹੀਨੇ, ਕਿੰਨਾ ਕੁ ਮਹੀਨੇ ਹੋ ਗਏ?
ਮਹੀਨੇ ਦਾ ਛੇ ਹੋ ਗਏ। ਚਲਾਣ ਚਲਾਣ ਹੋਣੇ ਲੱਗਿਆ ਪੂਰੇ ਚਲਾਏ ਹੋਣੇ,
ਅੱਛਾ, ਛੇ ਮਹੀਨੇ ਹੋ ਗਏ, ਪਰ ਹਜੇ ਤੱਕ ਟੈਂਪਰੇਰੀ ਨੰਬਰ ਵਗੈਰਾ ਕੁਝ ਨਹੀਂ ਲਿਖਿਆ ਹੋਇਆ।
ਚਲਾਏ ਹੋਣੇ।
ਜੇ ਸਪੋਜ਼ ਕਰੋ ਰੱਬ ਨਾ ਕਰੇ ਇਸ ਤਰ੍ਹਾਂ ਕੋਈ ਗੈਰ ਕਾਨੂੰਨੀ ਮਾਲ ਵਿੱਚ ਆ ਜਾਵੇ, ਨੰਬਰ ਉੱਪਰ ਹੈ ਨਹੀਂ, ਫਿਰ ਕੀ ਬਣੂ? ਇੱਕ ਸਵਾਲ ਹੈ, ਇਹ ਵੱਡੇ ਸਵਾਲ ਹੈ, ਕੁਝ ਵੀ ਹੋ ਸਕਦਾ। ਜੇਕਰ ਕੋਈ ਗੈਰ ਕਾਨੂੰਨੀ ਮਾਲ ਤੁਹਾਨੂੰ ਕੋਈ ਦੇ ਦੇਵੇ ਔਰ ਤੁਸੀਂ ਢੋ ਲਓ, ਅੱਗੇ ਤੁਹਾਡਾ ਨੰਬਰ ਵੀ ਹੋਵੇ ਨਾ, ਫਿਰ ਤੁਹਾਡਾ ਕੀ ਬਣੂ?
ਹਾਂ, ਸਹੀ ਗੱਲ।
ਜਵਾਬ ਹੈ ਕੋਈ ਨਹੀਂ ਕੋਈ? ਇਹ ਵੱਡੇ ਸਵਾਲ ਹੈ ਜਿਹੜੇ ਕੀਤੇ ਆ, ਵੱਡੇ ਸਵਾਲ ਹੈ। ਇਹ ਸੁਰਿੰਦਰ ਜੀ ਨੇ ਠੇਕੇਦਾਰ ਜਿਹੜੇ ਪਵਨ ਹੋਣਾ ਦੇ ਭਰਾ, ਜਿਹੜੇ ਇਹ ਖੈਰ ਵੱਢ ਰਹੇ ਆ, ਪਵਨ ਕੁਮਾਰ ਝਾਂਡੀਆਂ ਪਿੰਡ ਤੋਂ। ਗੁਸਤਾਖੀ ਮਾਫ, ਪਹਿਲਾਂ ਵੀਡੀਓ ਦੇ ਵਿੱਚ ਕਹਿ ਹੋ ਗਿਆ ਇਹ ਕਿ ਸਰਪੰਚ ਖੁਦ ਨੇ, ਇਹਨਾਂ ਦੇ ਮਿਸੇਜ ਨੇ ਸਰਪੰਚ ਪਹਿਲਾਂ ਆਪ ਖੁਦ ਸਰਪੰਚ ਰਹਿ ਚੁੱਕੇ ਆ। ਸਰਪੰਚ ਸਾਹਿਬ, ਤਾਂ ਚਲੋ ਆਮ ਪਿੰਡਾਂ ਦੇ ਵਿੱਚ ਕਹਿ ਦਿੰਦੇ ਆ, ਜਿਹੜਾ ਬੰਦਾ ਪਹਿਲਾਂ ਵੀ ਸਰਪੰਚ ਰਹਿੰਦਾ, ਸਰਪੰਚ ਹੀ ਹੁਣ ਵੀ ਤੁਹਾਡੇ ਘਰ ਦੇ ਵਿੱਚ ਹੈ, ਪਰ ਇਹਦੇ ਬਾਰੇ ਤੁਸੀਂ ਦੱਸਿਓ, ਚਾਨਣਾ ਪਾਇਓ ਕਿ ਜਿਵੇਂ ਹੋ ਰਿਹਾ ਹੈ ਇਹ ਕੁਛ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਠੀਕ ਹੈ ਜੀ। ਤੇ ਇਨਕੁਆਰੀ ਹੋਣੀ ਚਾਹੀਦੀ ਜੀ, ਇਨਕੁਆਰੀ ਹੋਣੀ ਚਾਹੀਦੀ।
ਹੈ ਜੀ, ਇਨਕੁਆਰੀ ਹੋਣੀ ਚਾਹੀਦੀ।
ਹਾਂਜੀ ਹਾਂਜੀ।
ਅੱਛਾ ਜੀ, ਹੋਰ ਕੀ ਕਹੋਗੇ, ਕਿਹਦੇ ਕੋਲੋਂ ਇਨਕੁਆਰੀ ਹੋਣੀ ਚਾਹੀਦੀ ਜਾਂ ਆਲੇ ਦੁਆਲੇ ਦੇ ਜਿਹੜੇ ਆਂਢੀ ਗੁਆਂਢੀ ਆ ਉਹਨਾਂ ਨੂੰ?
ਬਿਜਲੀ ਵਿਜੀਲੈਂਸ ਤੋਂ ਜਾਂ ਸੀਬੀਆਈ ਤੋਂ ਜੀ।
ਇਹਦੀ ਇਹ ਕਹਿੰਦੇ ਆ ਕਿ ਸੀਬੀਆਈ ਜਾਂ ਵਿਜੀਲੈਂਸ ਤੋਂ ਇਹਦੀ ਇਨਕੁਆਰੀ ਹੋਣੀ ਚਾਹੀਦੀ ਹੈ।
ਹਾਂਜੀ ਹਾਂਜੀ।
ਇਹ ਵੱਡੇ ਇਹ ਇਹਨੂੰ ਫਿਰ ਤੁਸੀਂ ਘਪਲਾ ਮੰਨਦੇ ਹੋ ਵੀ ਵੱਡੇ ਲੈਵਲ ਦਾ ਘਪਲਾ?
ਘਪ ਘਪਲਾ ਇਹ ਮਹਿਕਮੇ ਦੀ ਮਿਲੀ ਭੁਗਤ ਨਾਲ ਘਪਲਾ ਹੀ ਹੋ ਰਿਹਾ ਇਹ।
ਇਹ ਮਹਿਕਮੇ ਦੀ ਮਿਲੀ ਭੁਗਤ ਦੇ ਨਾਲ ਸਰਪੰਚ ਸਾਹਿਬਾ ਦੇ ਪਤੀ ਜਿਹੜੇ ਆ ਰਮੇਸ਼ ਕੁਮਾਰ ਜੀ, ਇਹ ਕਹਿ ਰਹੇ ਨੇ ਕਿ ਮਹਿਕਮੇ ਦੀ ਮਿਲੀ ਭੁਗਤ ਦੇ ਨਾਲ ਸਾਰਾ ਕੁਝ ਇਹ ਹੋ ਰਿਹਾ ਹੈ। ਇਹ ਵੱਡੇ ਦੋਸ਼ ਨੇ ਵਿਭਾਗ ਤੇ। ਜਦ ਨਿਸ਼ਾਨਦੇਹੀ ਸੀ ਉਸ ਟਾਈਮ ਮੌਕੇ ਪਰ ਕੌਣ ਕੌਣ ਸੀ?
ਉਸ ਟਾਈਮ ਤਾਂ ਜੀ ਬੰਦੇ ਹੋਰ ਤੇ ਜੀ ਆਏ, ਪਤਾ ਨਹੀਂ ਜੀ ਹੋਰ।
ਕੌਣ ਫਿਰ ਵੀ?
ਉਹ ਉਸ ਟਾਈਮ ਤਾਂ ਮੈਂ ਹੀ ਆਇਆ ਤਾ ਜੀ।
ਅੱਛਾ, ਹੋਰ ਕੌਣ?
ਹੋਰ ਜਿਹੜੇ ਬੰਦੇ ਉਧਰ ਤੇ ਆਏ ਵੇ ਜੀ ਉਹੀ ਤੇ ਜਿਹੜੇ ਮਹਿਕਮੇ ਦੇ।
ਨਹੀਂ, ਮਾਲਕ ਇੱਥੇ ਜਾਂ
ਡਿਪਾਰਟਮੈਂਟ ਦਾ
ਉਹਦਾ ਮਾਲਕ ਕੋਈ ਨਹੀਂ ਸੀ,
ਜਿਹੜਾ ਕੋਈ ਮਾਲਕ ਜਿਹਦੀ ਮਾਲਕੀ ਹੈ ਉਹ ਕੋਈ ਵੀ ਨਾ ਤਾਂ ਬੰਦਾ।
ਕੋਈ ਨਹੀਂ,
ਅੱਛਾ, ਇਹ ਇਹ ਇੱਥੇ ਮਾਲਕ ਕੋਈ ਨਹੀਂ ਸੀ ਜਦੋਂ ਇਸ ਰਕਬੇ ਦੀ ਨਿਸ਼ਾਨਦੇਹੀ ਕੀਤੀ ਗਈ। ਇਹ ਬੇਲਦਾਰ ਚਮਨ ਜੀ ਦੱਸ ਰਹੇ ਨੇ ਕਿ ਇੱਥੇ ਮਾਲਕ ਹਾਜ਼ਰ ਨਹੀਂ ਸੀ, ਮਹਿਕਮੇ ਦੇ ਬੰਦੇ ਹਾਜ਼ਰ ਸੀ। ਇਹ ਵੀ ਵੱਡਾ ਸਵਾਲ ਹੈ। ਆਂਢੀ ਗੁਆਂਢੀ ਕੋਈ ਜਿਹਦਾ ਨਾਲ ਰਕਬਾ ਲੱਗਦਾ ਹੈ, ਆਂਢੀ ਗੁਆਂਢੀ ਦਾ ਵੀ ਜਦੋਂ ਨਿਸ਼ਾਨਦੇਹੀ ਹੁੰਦੀ ਹੈ, ਆਂਢੀ ਗੁਆਂਢੀ ਦਾ ਹੋਣਾ ਜ਼ਰੂਰੀ ਹੁੰਦਾ, ਉਹਨੂੰ ਬੁਲਾਣਾ ਹੁੰਦਾ ਤਾਂ ਕਿ ਉਹਦੇ ਰਕਬੇ ਦੇ ਵਿੱਚੋਂ ਵੀ ਕੋਈ ਨਜਾਇਜ਼ ਕਟਾਈ ਨਾ ਹੋਵੇ। ਉਹ ਕੋਈ ਹੋਰ ਵੀ ਹੈਗਾ ਸੀ ਉਸ ਟਾਈਮ ਕੋਈ?
ਨਹੀਂ ਹੋਰ ਨਹੀਂ ਕੁਛ।
ਆ ਦੇਖ ਲਓ ਤੁਸੀਂ, ਸੁਣ ਲਓ ਕਿ ਹੋਰ ਆਂਢੀ ਗੁਆਂਢੀ ਨੂੰ ਵੀ ਕਿਸੇ ਤਰ੍ਹਾਂ ਦੀ ਵੀ ਕੋਈ ਸੂਚਨਾ ਨਹੀਂ ਦਿੱਤੀ ਗਈ ਕਿ ਇੱਥੇ ਨਿਸ਼ਾਨਦੇਹੀ ਹੋਣ ਵਾਲੀ ਹੈ, ਜਿਨ੍ਹਾਂ ਦੇ ਨਾਲ ਨਾਲ ਰਕਬੇ ਪੈਂਦੇ ਹੈ। ਖੁਦ ਇੱਥੇ ਮਾਲਕ ਵੀ ਹਾਜ਼ਰ ਨਹੀਂ ਸੀ, ਸਿਰਫ ਇਹ ਇਹ ਮੌਜੂਦਾ ਗਵਾਹ ਨੇ ਚਰਨ ਜੀ, ਜਿਨ੍ਹਾਂ ਚਮਨ ਜੀ ਸੌਰੀ, ਜਿਨ੍ਹਾਂ ਨੇ ਕਿਹਾ ਕਿ ਸਿਰਫ ਮਹਿਕਮੇ ਦੇ ਬੰਦੇ ਸੀ ਹਾਜ਼ਰ ਜਦੋਂ ਨਿਸ਼ਾਨਦੇਹੀ ਹੋਈ, ਉਹਦੇ ਇਲਾਵਾ ਹੋਰ ਕੋਈ ਨਹੀਂ ਸੀ। ਇਹ ਵੱਡੇ ਸਵਾਲ ਨੇ। ਇਹ ਤਸਵੀਰਾਂ SachPunjabDatv ਤੇ ਤੁਹਾਨੂੰ ਦਿਖਾਈਆਂ ਜਾ ਰਹੀਆਂ। nurpurbedi ਖੁਰਦ ਦੇ ਵਿੱਚ ਇਹ ਕਟਾਈ ਹੋ ਰਹੀ ਹੈ ਖੈਰ ਦੀ ਤੇ ਜੜ ਤੋਂ ਖੈਰ ਨੂੰ ਵੱਢਿਆ ਜਾ ਰਿਹਾ ਹੈ। ਜਿਵੇਂ ਆਹ ਖੁਦਾਈ ਕਰਕੇ ਰਸਤਾ ਬਣਾਇਆ ਹੋਇਆ, ਇਹ ਇਸ ਤਰ੍ਹਾਂ ਇਹ ਇਹ ਵੀ ਬਣਾਇਆ ਨਹੀਂ ਜਾ ਸਕਦਾ, ਪਟਾਈ ਜਿਵੇਂ ਆ ਪੱਟਿਆ ਹੋਇਆ ਸਾਰਾ।
ਥੱਲੇ ਵਾਲਾ ਨੰਬਰ ਛੱਡ ਕੇ ਤਾਂ ਕੱਟਣਾ ਬੂਟਾ ਦਰਖਤ ਜੀ।
ਫਿਰ ਜਿਹੜਾ ਬੂਟੇ ਉਹ ਸਾਹਮਣੇ ਖੈਰ ਵੱਢੀ ਹੋਈ ਆ, ਉਹ ਤਾਂ ਜੜੋਂ ਵੱਢਦੀ, ਉਹਦਾ ਨੰਬਰ ਤਾਂ ਹੈ ਹੀ ਨਹੀਂ ਥੱਲੇ। ਫਿਰ
ਉਹ ਫਿਰ ਮਾਲਕਾਂ ਨੇ ਦੇਖੋ ਜੀ, ਸਾਡੇ ਪਿੰਡ ਵਾਲਿਆਂ ਨੇ ਜਦੋਂ ਸਾਡੇ ਗਰੀਬ ਲੋਕਾਂ ਕੋਲ ਜ਼ਮੀਨ ਉਦੋਂ ਤੱਕ ਇਹ ਬੰਦ ਹੈ, ਜਦੋਂ ਅਸੀਂ ਵੇਚ ਦਿੱਤੀ ਤੇ ਖੁੱਲ ਗਈ।
ਮੈਕਸਿਮਮ ਖੈਰ ਹੀ ਵੱਢੀ ਹੋਈ ਆ ਹੁਣ ਤੱਕ, ਹੁਣ ਤੱਕ ਖੈਰ ਹੀ ਵੱਢੀ ਹੋਈ ਹੈ ਜਿੱਥੇ ਵੀ ਵਾਚ ਕੀਤਾ ਦੇਖਿਆ, ਪਰ ਉਹ ਤੋਂ ਇਲਾਵਾ ਹੋਰ ਕੋਈ ਬੂਟਾ ਨਹੀਂ ਦੇਖਿਆ ਜਿਵੇਂ ਆ ਬੂਟਾ ਖੜਾ। ਇੱਧਰ ਮਾਲਕ ਇਹਨਾਂ ਦਾ ਪਰਲੀ ਸਾਈਡ, ਇੱਧਰ ਜਾਂ ਉੱਧਰ।
ਹਾਂਜੀ, ਇਹਨਾਂ ਉਹ ਤਾਂ ਨਹੀਂ ਪਤਾ ਜੀ।
ਮਾਲਕਾਨਾ ਰਕਬਾ ਜਿਹੜਾ ਤੁਹਾਨੂੰ ਜਾਣਕਾਰੀ ਹੈਗੀ ਪੂਰੀ ਵੀ ਇੱਥੇ ਮਾਲਕਾਨਾ ਰਕਬਾ ਜਿਹੜਾ ਵੱਢਿਆ ਜਾ ਰਿਹਾ ਉਹ ਕਿਹੜਾ ਹੈ, ਸਰਕਾਰੀ ਕਿਹੜਾ ਹੈ, ਉਹਦੇ ਬਾਰੇ ਕੁਝ?
ਨਹੀਂ ਜੀ, ਐਦਾਂ ਨਹੀਂ ਜੀ ਕੁਛ ਪਤਾ, ਮਤਲਬ ਆ ਉੱਪਰ ਸਰਕਾਰੀ ਦੱਸਦੇ ਜੀ, ਆ ਥੱਲੇ ਵੀ ਸਰਕਾਰੀ ਦੱਸਦੇ।
ਜਾਣੀ ਕਿ ਹਜੇ ਤੱਕ ਜਾਣੀ ਕਿ ਤੁਸੀਂ ਵੀ ਬਤੌਰ ਬੇਲਦਾਰ ਇਹੀ ਕਹਿ ਰਹੇ ਦੱਸਦੇ ਹੈ, ਪਤਾ ਤੁਹਾਨੂੰ ਵੀ ਹੈ ਨਹੀਂ।
ਨਾ ਨਾ ਆ ਜਿਹੜਾ ਜਾਣੀ ਗੱਭਾ ਗੱਭਾ।
ਸਵਾਲ ਇਸ ਗੱਲ ਦਾ ਹੈ ਵੀ ਉਹਨਾਂ ਨੂੰ ਪਰਮਿਸ਼ਨ ਮਿਲ ਗਈ, ਜਿੱਦਾਂ ਤੁਸੀਂ ਕਿਹਾ ਅੱਠਵੇਂ ਮਹੀਨੇ 'ਚ ਤੁਹਾਨੂੰ ਪਰਮਿਸ਼ਨ ਮਿਲੀ ਨਹੀਂ।
ਮੈंने ਸਾਨੂੰ ਕੋਈ ਪਰਮਿਸ਼ਨ ਨਹੀਂ ਦਿੱਤੀ, ਮੈਂ ਦੋ ਐਪਲੀਕੇਸ਼ਨਾਂ ਦਿੱਤੀਆਂ। ਇਹ ਤਾਂ ਮਿਲੀ ਭੁਗਤ ਹੈ ਜੀ ਮਹਿਕਮੇ ਦੀ, ਮਹਿਕਮੇ ਮਹਿਕਮੇ ਦੀ ਮਿਲੀ ਭੁਗਤ ਨਾ ਹੋ ਰਿਹਾ ਜੀ।
ਅੱਛਾ, ਮਹਿਕਮੇ ਦੀ ਮਿਲੀ ਭੁਗਤ ਹੈ। ਜਿਸ ਟਰੈਕਟਰ ਦੇ ਵਿੱਚ ਖੈਰ ਲੱਦੀ ਜਾ ਰਹੀ ਹੈ ਉਹਦਾ ਨੰਬਰ ਵੀ ਹੈ ਨਹੀਂ। ਟਰੈਕਟਰ ਤੁਹਾਡਾ ਜੀ ਇਹ?
ਆਪਣਾ ਹੀ ਹੈ।
ਅੱਛਾ ਜੀ, ਇਹਦੇ ਪਰ ਕੋਈ ਨੰਬਰ ਤਾਂ ਕਿਤੇ ਨਹੀਂ ਲਿਖਿਆ ਹੋਇਆ। ਕਿੰਨਾ ਕੁ ਸਮਾਂ ਹੋਇਆ ਲਏ ਨੂੰ?
ਥੋੜਾ ਟਾਈਮ ਹੋਇਆ ਤਾਂ ਲੈਣ ਵੀ।
ਕਿ ਮਹੀਨਾ, ਪੰਜ ਮਹੀਨੇ, ਦਸ ਮਹੀਨੇ, ਕਿੰਨਾ ਕੁ ਮਹੀਨੇ ਹੋ ਗਏ?
ਇੰਨਾ ਕਿ ਟਾਈਮ ਹੋਇਆ, ਮਹੀਨੇ ਦਾ ਛੇ ਹੋ ਗਏ, ਚਲਾਣ ਚਲਾਣ ਹੋਣੇ ਲੱਗਿਆ ਵੀਰ।
ਅੱਛਾ, ਛੇ ਮਹੀਨੇ ਹੋ ਗਏ, ਪਰ ਹਜੇ ਤੱਕ ਟੈਂਪਰੇਰੀ ਨੰਬਰ ਵਗੈਰਾ ਕੁਝ ਨਹੀਂ ਲਿਖਿਆ ਹੋਇਆ।
ਚਲਾਏ ਹੋਣੇ,
ਜੇ ਸਪੋਜ਼ ਕਰੋ ਰੱਬ ਨਾ ਕਰੇ ਇਸ ਤਰ੍ਹਾਂ ਕੋਈ ਗੈਰ ਕਾਨੂੰਨੀ ਮਾਲ ਵਿੱਚ ਆ ਜਾਵੇ, ਨੰਬਰ ਉੱਪਰ ਹੈ ਨਹੀਂ, ਫਿਰ ਕੀ ਬਣੂ?
ਚਲਾਏ ਹੋਣਾ।
ਇੱਕ ਸਵਾਲ ਹੈ। ਜਦ ਨਿਸ਼ਾਨਦੇਹੀ ਸੀ ਉਸ ਟਾਈਮ ਮੌਕੇ ਪਰ ਕੌਣ ਕੌਣ ਸੀ?
ਉਸ ਟਾਈਮ ਤਾਂ ਜੀ ਬੰਦੇ ਹੋਰ ਤੇ ਜੀ ਆਏ, ਪਤਾ ਨਹੀਂ ਜੀ ਹੋਰ।
ਕੌਣ ਫਿਰ ਵੀ
ਉਹ ਉਸ ਟਾਈਮ ਤਾਂ ਮੈਂ ਹੀ ਆਇਆ ਤੇ ਜੀ।
ਇਹ ਕਹਿੰਦੇ ਆ ਕਿ ਸੀਬੀਆਈ ਜਾਂ ਵਿਜੀਲੈਂਸ ਤੋਂ ਇਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ। ਇਹ ਵੱਡੇ ਇਹਨੂੰ ਫਿਰ ਤੁਸੀਂ ਘਪਲਾ ਮੰਨਦੇ ਹੋ ਵੀ ਵੱਡੇ ਲੈਵਲ ਦਾ ਘਪਲਾ?
ਘਪਲਾ ਇਹ ਮਹਿਕਮੇ ਦੀ ਮਿਲੀ ਭੁਗਤ ਨਾਲ ਘਪਲਾ ਹੀ ਹੋ ਰਿਹਾ ਹੈ।
ਸਰ, ਜਿਹੜੀ ਨੂਰਪੁਰ ਖੁਰਦ ਦੇ ਵਿੱਚ ਖੈਰ ਦੀ ਕਟਾਈ ਦਾ ਮਾਮਲਾ ਹੈ, ਉਸ ਸੰਬੰਧੀ ਜਾਣਕਾਰੀ ਦਿਓ ਪਲੀਜ਼। ਉਹ ਕਿਹਦਾ ਰਕਬਾ ਹੈ, ਕੀ ਹੈ? ਉਹਦੇ ਵਿੱਚ ਪਤਾ ਲੱਗਿਆ ਕਿ ਇੱਕ ਤਾਂ ਜਿਹੜਾ ਰਸਤਾ ਹੈ, ਜਿਹਨੇ ਵੀ ਉਹ ਜਿਹਦੀ ਵੀ ਜ਼ਮੀਨ ਹੈ ਉਹ ਰਕਬਾ ਹੈ, ਇੱਕ ਤਾਂ ਉਹ ਆਲੇ ਦੁਆਲੇ ਤੇ ਪੱਟ ਕੇ ਜਿਹੜਾ ਰਸਤਾ ਹੈ ਕਾਫੀ ਡੀਪ ਔਰ ਲੰਬਾ ਬਣਾਇਆ ਹੋਇਆ। ਇਹਦੇ ਬਾਰੇ ਕੀ ਕਹਿਣਾ ਹੈ ਜਾਂ ਇਹਦੇ ਬਾਰੇ ਦੱਸਿਓ ਸਰ ਪਲੀਜ਼।
ਇਹ ਖੁੱਲ੍ਹਾ ਡੀ ਲਿਸਟ ਰਕਬਾ ਹੈ ਅਤੇ ਇਹਦੀ ਟੋਟਲ ਸਟੇਸ਼ਨ ਨਾਲ ਮਿਣਤੀ ਅਤੇ ਰੈਵਨਿਊ ਦੀ ਦੋਨਾਂ ਦੀ ਹੋਈ ਵੀ ਹੈ ਅਤੇ ਨੰਬਰ ਵੀ ਲੱਗੇ ਵੇ ਇੱਕ ਸੌ ਬਾਰਾਂ ਦਰੱਖਤ ਆ ਉਹਨਾਂ ਦਾ ਜਿਹੜਾ ਕੱਟਣ ਯੋਗ ਹੈ।
ਜੀ। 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 ਤੇ ਸਰ ਜਿਹੜੀ ਢਲਾਨ ਹੈ, ਜਿਹੜੀ ਜੰਗਲ ਦੀ ਢਲਾਨ ਹੈ, ਚਾਹੇ ਉਹ ਰਕਬਾ ਖੁੱਲ੍ਹਾ ਹੈ ਚਾਹੇ ਬੰਦ ਹੈ, ਜੰਗਲ ਦੀ ਢਲਾਨ ਦੇ ਵਿੱਚ ਜੀਐਨਟੀ ਵੀ ਕਹਿੰਦੀ ਹੈ ਇਹ ਜੇਕਰ ਪੰਦਰਾਂ ਫੁੱਟ ਏਰੀਏ ਦੇ ਵਿੱਚ ਚਾਰੇ ਪਾਸੇ ਨੂੰ ਪੰਦਰਾਂ ਫੁੱਟ ਦੇ ਏਰੀਏ ਦੇ ਵਿੱਚ ਕੋਈ ਬੂਟਾ ਵੱਢਿਆ ਨਹੀਂ ਜਾ ਸਕਦਾ।
ਇਹਦਾ ਖੁੱਲ੍ਹਾ ਰਕਬਾ ਹੈ, ਇਹਦਾ ਤਾਂ ਜ਼ਿਮੀਂਦਾਰਾਂ ਦਾ ਹੀ ਹੁੰਦਾ ਜੀ ਇਹ ਤਾਂ।
ਇਹਦੇ 'ਚ ਖੁੱਲ੍ਹੇ ਰਕਬੇ ਦੇ ਵਿੱਚ ਸਰ ਜ਼ਿਮੀਂਦਾਰ ਕੁਝ ਵੀ ਕਰ ਸਕਦਾ।
ਨਹੀਂ, ਉਹਨਾਂ ਨੇ ਆਪ ਆਪਣਾ, ਅਸੀਂ ਤਾਂ ਮਿਣਤੀ ਕਰਾਤੀ, ਮਿਣਤੀ ਕਰਾਤੀ, ਬੁਰਜੀਆਂ ਲਾਤੀਆਂ ਉੱਥੇ, ਇੱਕ ਸੌ ਅਠਾਰਾਂ ਬੁਰਜੀ ਲੱਗੀ ਵੀ ਹੈ ਅਤੇ ਰੈਵਨਿਊ ਦੀ ਮਿਣਤੀ ਹੋ ਗਈ, ਟੋਟਲ ਸਟੇਸ਼ਨ ਨਾਲ ਹੋ ਗਈ, ਸੈਟੇਲਾਈਟ ਨਾਲ ਜੀ।
ਜੀ ਜੀ। ਜੀ ਜੀ। ਸਰ ਜਿਹੜਾ ਜੰਗਲ ਦੇ ਵਿੱਚ ਏਰੀਆ ਆਉਂਦਾ, ਚਾਹੇ ਉਹ ਖੁੱਲ੍ਹਾ ਹੈ ਚਾਹੇ ਬੰਦ ਹੈ,
ਨਹੀਂ ਚਲੋ ਉਹਨਾਂ ਦੀ ਫਸਲ ਹੁੰਦੀ ਨਾ ਜੀ ਜ਼ਿਮੀਂਦਾਰਾਂ ਦੀ, ਜਿੱਦਾਂ ਹੁਣ ਆਪਣਾ ਖੇਤਾਂ 'ਚ ਫਸਲ ਹੁੰਦੀ, ਉਹਨਾਂ ਨੂੰ ਕੋਈ ਕੰਮ ਹੁੰਦਾ ਫਿਰ ਐਪਲੀਕੇਸ਼ਨ ਦਿੰਦੇ ਹਾਂ। ਅਸੀਂ ਤਾਂ ਫਿਰ ਵੀ ਫਾਰਮੈਲਿਟੀ ਪੂਰੀ ਕਰੀ ਵੀ ਆ, ਲਿਸਟ ਵੀ ਬਣਾਈ ਆ।
ਕਿ ਤੁਹਾਡਾ ਕਹਿਣ ਦਾ ਮਤਲਬ ਇਹ ਹੈ ਵੀ ਇਸ ਖੁੱਲ੍ਹੇ ਰਕਬੇ ਦੇ ਵਿੱਚ ਪੰਦਰਾਂ ਫੁੱਟ ਦਾ ਜਿਹੜਾ ਹੈ ਇਹ ਕਾਨੂੰਨ ਜਾਂ ਇਹ ਨਿਯਮ ਇਹ ਲਾਗੂ ਨਹੀਂ ਹੁੰਦਾ।
ਪੰਦਰਾਂ ਫੁੱਟ ਵਾਲਾ ਤਾਂ ਨਹੀਂ ਮੇਰੇ ਧਿਆਨ 'ਚ, ਕਿਆ ਕਹਿੰਦੇ ਵੀ ਲਾਗੂ ਨਹੀਂ ਹੁੰਦਾ। ਪੰਦਰਾਂ ਫੁੱਟ ਕਹਿਣਾ ਕਿਆ ਚਾਹੁੰਦੇ ਤੁਸੀਂ?
ਇਹ ਪੰਦਰਾਂ ਫੁੱਟ ਦਾ ਹੁੰਦਾ ਸਰ ਵੀ ਪੰਦਰਾਂ ਫੁੱਟ ਏਰੀਆ ਇਹ ਆਪਾਂ ਚਾਰੇ ਪਾਸੇ ਨੂੰ ਲੈ ਲਈਏ ਜਿੱਥੇ ਢਲਾਨ ਹੈ, ਉਹ ਭੂੰ ਖੋ ਰੋਕਣ ਵਾਸਤੇ ਹੁੰਦਾ ਵੀ ਪਹਾੜ ਹੈ ਜਿਹੜਾ ਹੜੇ ਨਾ, ਵੀ ਉੱਥੇ ਤੇ ਕੋਈ ਬੂਟਾ ਵੱਢਿਆ ਨਹੀਂ ਜਾਂਦਾ।
ਨਹੀਂ ਉਹ ਤਾਂ ਉਹ ਉਹ ਤਾਂ ਉਹਨੇ ਉਹ ਉਹ ਤਾਂ ਉਹਨੇ ਦਰੱਖਤ 'ਤੇ ਕੱਟਣਾ, ਢਲਾਣ ਨੂੰ ਤਾਂ ਛੇੜਨਾ ਨਹੀਂ ਉਹਨੇ ਜੀ।
ਨਹੀਂ ਸਰ, ਦਰਖਤ ਦੀ ਉਹ ਗੱਲ ਕਰ ਰਿਹਾ ਵੀ ਦਰਖਤ ਜਿਹੜੇ ਹੈਗੇ ਆ ਵੀ ਉਹ ਜੜੋਂ ਨਹੀਂ ਕੱਟੇ ਜਾਂਦੇ ਤਾਂ ਕਿ ਵੀ ਉੱਥੇ ਉਹ ਜਿਹੜਾ ਪਹਾੜ ਹੜੇ ਨਾ।
ਹੂੰ ਹੂੰ
ਉਹ ਸਰ ਉੱਥੇ ਕੱਟੇ ਗਏ ਆ ਦਰਖਤ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਕੋਈ ਸਾ ਸਾਡਾ ਤਾਂ ਕੰਟਰੋਲ ਹੁੰਦਾ ਨਾ ਇੱਦਾਂ ਦਾ ਕੋਈ ਬੂਟਾ ਕੱਟਣਾ, ਉਹ ਹੋਰ ਲਾ ਲੈਣਗੇ ਜੀ ਉਹ ਫਿਰ।
ਤੁਹਾਡਾ ਕਹਿਣ ਦਾ ਮਤਲਬ ਵੀ ਜੋ ਹੈ ਉਹ ਜਾਇਜ਼ ਹੈ, ਜੋ ਹੋਇਆ ਉਹ ਸਹੀ ਹੋਇਆ ਫਿਰ ਜਾਣੀ।
ਹਾਂ, ਖੁੱਲ੍ਹਾ ਖੁੱਲ੍ਹਾ ਏਰੀਆ ਜੀ ਉਹਨਾਂ ਦਾ।
ਸਰ ਨਹੀਂ, ਖੁੱਲੇ ਏਰੀਏ 'ਚ ਸਰ ਫਿਰ
ਖੁੱਲ੍ਹੇ ਏਰੀਏ 'ਚ ਫਿਰ ਸਾਡਾ ਕੰਟਰੋਲ ਨਹੀਂ ਨਾ ਹੁੰਦਾ ਜੀ, ਅਸੀਂ ਤਾਂ ਫਿਰ ਵੀ ਮਿਣਤੀ ਕਰਾ ਲਈ ਹੁਣ।
ਫਿਰ ਖੁੱਲੇ ਏਰੀਏ 'ਚ ਸਰ ਫਿਰ ਚਾਹੇ ਉਹ ਉੱਥੇ ਉਹਨੂੰ ਬਹਾਈ ਕਰਕੇ ਸਵੇਰ ਨੂੰ ਫਸਲ ਬੀਜ ਲਵੇ।
ਨਹੀਂ, ਉਹ ਤਾਂ ਉਹ ਮੈਨ ਉਹ ਤਾਂ ਮੈਨਿੰਗ ਤੋਂ ਮਨਜ਼ੂਰੀ ਲਊਗਾ ਜੀ, ਜਿਹੜਾ ਵੀ ਹੈਗਾ ਮੈਨਿੰਗ ਵਾਲੇ ਕੋਲ ਜਾਊਗਾ ਜੀ।
ਨਹੀਂ ਸਰ, ਫਿਰ ਖੁੱਲੇ ਏਰੀਏ 'ਚ ਫਸਲ ਵੀ ਬੀਜ ਸਕਦਾ ਜੀ ਫਿਰ ਬੰਦਾ, ਜਿੱਦਾਂ ਉੱਥੇ ਜੰਗਲ ਆ ਵੀ ਉਹਨੂੰ ਵਾਹ ਲਵੇ, ਉੱਥੇ ਫਸਲ ਬੀਜ ਦੇਵੇ ਸਵੇਰ ਨੂੰ।
ਖੁੱਲ੍ਹਾ ਏਰੀਆ ਤਾਂ ਹੁਣ ਬੰਦਾ ਜੇ ਖੁੱਲ੍ਹਾ ਡੀਲਿਸਟ ਆ ਫਿਰ ਤਾਂ ਫਸਲ ਵੀ ਬੀਜ ਸਕਦਾ ਜੀ ਕੋਈ।
ਅੱਛਾ ਜੀ, ਉਹਨੂੰ ਵਾਹ ਕੇ ਫਸਲ ਬੀਜ ਸਕਦਾ ਫਿਰ ਜਿਹੜਾ ਜੰਗਲ ਦੇ ਵਿੱਚ ਏਰੀਆ ਆਉਂਦਾ ਜਿੱਥੇ ਹੈਗਾ ਹੈ।
ਮਤਲਬ ਪ੍ਰਾਈ ਖੁੱਲ੍ਹਾ ਹੈ ਨਾ ਏਰੀਆ ਜੀ ਜਿਹੜਾ ਡੀਲਿਸਟ ਹੋ ਗਿਆ ਨਾ ਜੀ। ਹੁਣ ਕਈ ਲੋਕ ਦੁਬਾਰੇ ਬੂਟੇ ਲਾ ਦਿੰਦੇ ਆ, ਕੋਈ ਫਸਲ ਬੀਜ ਲੈਂਦਾ ਜੀ।
ਅੱਛਾ, ਜਾਣੀ ਖੁੱਲ ਜੀ, ਜਿਹੜੀ ਜੜ ਤੋਂ ਬੂਟਾ ਵੱਢਿਆ ਜਾ ਸਕਦਾ ਹੈ,
ਇਹ ਜਿਹੜਾ ਜਿਹੜਾ ਕੋਈ ਕਰਾਈ ਪੱਧਰੀ ਕਰਨੀ, ਉਹ ਮੈਨਿੰਗ ਤੋਂ ਮਨਜ਼ੂਰੀ ਲੈਣੀ ਪੈਣੀ ਉਹਨਾਂ ਨੂੰ।
ਜਾਣੀ ਜੜੋਂ ਬੂਟਾ ਵੱਢਿਆ ਜਾ ਸਕਦਾ ਔਰ ਉਹਨੂੰ ਕਰਾ ਕੇ ਵਹਾ ਕੇ ਉੱਥੇ ਫਸਲ ਬੀਜੀ ਜਾ ਸਕਦੀ ਹੈ ਤੁਹਾਡੇ ਕਹਿਣ ਦੇ ਮੁਤਾਬਕ।
ਹਾਂਜੀ, ਉਹ ਤਾਂ ਮੈਨਿੰਗ ਮੈਂ ਮੈਨਿੰਗ ਮੈਨਿੰਗ ਤੋਂ ਮਨਜ਼ੂਰੀ ਲੈਣੀ ਪਊਗੀ ਜੀ ਫਿਰ।
ਨਹੀਂ, ਫਿਰ ਵੀ ਚਲੋ ਮਨਜ਼ੂਰੀ ਹੈ, ਪਰ ਤੁਹਾਡੇ ਬਤੌਰ ਬਤੌਰ ਵਨ ਰੇਂਜ ਅਫਸਰ ਤੁਹਾਡਾ ਕਹਿਣਾ ਇਹ ਹੈ ਕਿ ਜੜੋਂ ਬੂਟਾ ਵੱਢਿਆ ਜਾ ਸਕਦਾ ਖੁੱਲੇ ਰਕਬੇ ਦੇ ਵਿੱਚੋਂ ਔਰ ਉਹਨੂੰ ਕਰਾ ਕੇ ਜਿੱਦਾਂ ਵੀ ਉਹ ਮਾਈਨਿੰਗ।
ਮਨਜ਼ੂਰੀ ਲੈਣੀ ਪਊਗੀ ਮੈਨਿੰਗ ਤੋਂ। ਆ ਸਾਡਾ ਤਾਂ ਕੰਮ ਬੂਟਿਆਂ ਵਾਲਾ ਹੀ ਹੈ ਜੀ, ਬਾਕੀ ਜੇ ਕੋਈ ਨਹੀਂ ਕਰਾ ਨਹੀਂ, ਮੈਂ ਕਰਾ ਦਾ ਨਹੀਂ ਕਹਿੰਦਾ ਜੀ, ਉਹ ਤਾਂ ਮੈਨਿੰਗ ਤੋਂ ਮੈਨਿੰਗ ਤੋਂ ਲੈਣੀ ਪੈਣੀ।
ਨਹੀਂ, ਤੁਸੀਂ ਮਾਈਨਿੰਗ ਦੀ ਗੱਲ ਨਹੀਂ, ਮਾਈਨਿੰਗ ਦੀ ਪਰਮਿਸ਼ਨ ਤੋਂ ਬਾਅਦ।
ਮੈਨਿੰਗ ਤੋਂ ਉਹਨਾਂ ਦਾ ਮਹਿਕਮਾ ਮੈਂ ਜੀ ਮੈਨਿੰਗ ਦਾ, ਸਾਨੂੰ ਨਹੀਂ ਉਹਦੇ ਬਾਰੇ ਪਤਾ, ਉਹੀ ਆਪ ਹੀ ਦੱਸਣਗੇ ਵੀ ਦੋ ਫੁੱਟ ਕੱਢਣੀ ਆ ਕਿ ਤਿੰਨ ਫੁੱਟ ਕਰ ਸਕਦਾ ਜੀ ਜਾਂ ਇੱਕ ਫੁੱਟ।
ਨਹੀਂ ਸਰ, ਜਿੱਦਾਂ ਉਹਨੂੰ ਬਹਾ ਕੇ ਮੈਂ ਗੱਲ ਕਰ ਰਿਹਾ ਜਦੋਂ ਤੁਸੀਂ ਕਹਿੰਦੇ ਵੀ ਉਹ ਕਰਾ ਕੇ ਉੱਥੇ ਫਸਲ ਵੀ।
ਨਹੀਂ, ਮੈਂ ਨਹੀਂ ਕਹਿ ਸਕਦਾ ਇਹਦੇ ਬਾਰੇ ਜੀ, ਉਹ ਤਾਂ ਮੈਨਿੰਗ ਵਾਲੇ ਹੀ ਦੱਸਣਗੇ ਜੀ, ਦੋ ਫੁੱਟ ਜਾਂ ਤਿੰਨ ਫੁੱਟ ਦਿੰਦੇ, ਕਿੰਨੀ ਦਿੰਦੇ ਆ ਉਹ ਪਰਮਿਸ਼ਨ।
ਅੱਛਾ ਜੀ, ਅੱਛਾ ਜੀ, ਅੱਛਾ ਜੀ। ਦੂਸਰਾ ਸਰ, ਫਿਰ ਜਿਹੜਾ ਬੂਟਾ ਹੈ ਖੁੱਲੇ ਜਾਂ ਬੰਦ ਰਕਬੇ ਦਾ ਜਿਹੜਾ ਛੇ ਇੰਚ ਦਾ ਹੁੰਦਾ ਵੀ ਬੂਟਾ ਦੁਬਾਰੇ ਨੈਚੁਰਲ ਜੰਗਲ ਹੁੰਦਾ, ਜੰਗਲ ਦੇ ਵਿੱਚ ਜੇ ਜੜੋਂ ਬੂਟਾ ਵੱਢ ਲਿਆ ਤਾਂ ਦੁਬਾਰੇ ਨੈਚੁਰਲੀ ਹੈ ਵੀ ਉੱਥੇ ਜੰਗਲ ਹੈ ਜਿਹੜਾ ਉਹ ਖਤਮ ਹੋ ਜਾਣਾ।
ਜਿਹੜਾ ਸਾਡਾ ਪੀ ਐਲ ਪੀ ਦੇ ਏਰੀਆ ਉੱਥੇ ਨਹੀਂ ਕੱਟ ਸਕਦਾ, ਉੱਥੇ ਨਹੀਂ ਜੜ ਕੱਢ ਸਕਦਾ ਜੀ।
ਜੀ
ਜਿਹੜਾ ਆਪਣਾ ਜੰਗਲ ਉੱਥੇ ਨਹੀਂ ਕੱਢਣ ਦਿੰਦੇ ਜੀ। ਇੱਥੇ ਇਹ ਕੱਢ ਸਕ ਮਤਲਬ ਇਹਦਾ ਇਹਨਾਂ ਖੁੱਲ੍ਹਾ ਤਾਂ ਏਰੀਆ ਜੀ, ਅਸੀਂ ਤਾਂ ਸਿਰਫ ਫਿਰ ਵੀ ਗਿਣਤੀ ਮਿਣਤੀ ਲਿਸਟ ਵੀ ਬਣਾਉਂਦੇ ਹਾਂ, ਮਿਣਤੀ ਵੀ ਕਰਾਉਂਦੇ ਹਾਂ ਸਾਰਾ ਕੁਝ ਜੀ।
ਠੀਕ ਹੈ ਜੀ। ਜੀ। ਫਿਰ ਜਿਹੜਾ ਸਰ ਖੁੱਲਾ ਰਕਬਾ ਹੁੰਦਾ ਉਹ ਜ- ਅੱਛਾ, ਉੱਦਾਂ ਉਹ ਜੰਗਲ ਦੇ ਅਧੀਨ ਨਹੀਂ ਆਉਂਦਾ ਸਰ ਫਿਰ ਜੇ ਖੁੱਲਾ ਰਕਬਾ ਵੀ ਹੈ ਜੰਗਲ ਦੇ ਵਿੱਚ ਹੈ?
ਅਤੇ ਪੀ ਐਲ ਪੀ 'ਚ ਤਾਂ ਨਹੀਂ ਕੱਢ ਸਕਦਾ ਜੀ। ਖੁੱਲ੍ਹਾ ਜੀ, ਹੁਣ ਮਾਲਕਾਂ ਦੇ ਹੈਗੇ ਜੀ ਇਹ, ਮਾਲਕਾਂ ਦੇ ਹੈਗੇ ਨੇ ਜੀ, ਮਾਲਕ ਜ਼ਿਮੀਂਦਾਰ ਆ ਜਿਹੜਾ ਜੀ।
ਠੀਕ ਹੈ ਜੀ। ਅੱਛਾ ਜੀ। ਫਿਰ ਸਰ ਇਹ ਜਿਹੜੀ ਮਨਜ਼ੂਰੀ ਹੈ ਉਹ ਲਗਭਗ ਇਸ ਏਰੀਏ ਦੇ ਵਿੱਚ ਕਿਸੇ ਹੋਰ ਨੂੰ ਹ- ਮੌਕੇ ਦੇ ਹਾਲਾਤਾਂ ਮੁਤਾਬਕ ਨਹੀਂ ਮਿਲੀ। ਇੱਕ ਰਮੇਸ਼ ਕੁਮਾਰ ਜਿਹੜੇ ਪਿੰਡ ਦੇ ਐਕਸ ਸਰਪੰਚ ਹੈ, ਉਹਨਾਂ ਦਾ ਇਹ ਦੋਸ਼ ਹੈ ਮਹਿਕਮੇ ਤੇ ਵੀ ਇਹ ਸਾਰਾ ਕੰਮ ਮਿਲੀ ਭੁਗਤ ਨਾਲ ਹੋ ਰਿਹਾ। ਨੰਬਰ ਦੋ ਤੇ ਨਾਲ ਵੀ ਮੈਂ ਅਸੀਂ ਵੀ ਸਾਡੇ ਪਰਿਵਾਰ ਨੇ ਅੱਠਵੇਂ ਮਹੀਨੇ ਚ ਅਪਲਾਈ ਕੀਤਾ ਸੀ, ਸਾਡਾ ਵੀ ਇੱਥੇ ਰਕਬਾ ਹੈ, ਪਰ ਸਾਨੂੰ ਮਹਿਕਮੇ ਨੇ ਮਨਜ਼ੂਰੀ ਨਹੀਂ ਦਿੱਤੀ ਹੁਣ ਤੱਕ, ਇੱਕ ਖਾਸ ਬੰਦੇ ਨੂੰ ਮਨਜ਼ੂਰੀ ਦੇ ਦਿੱਤੀ।
ਨਹੀਂ ਨਹੀਂ ਉਹਨਾਂ ਦਾ ਓਬਜੈਕਸ਼ਨ ਹੋਊਗਾ ਨਾ ਜੀ ਕੋਈ, ਅਸੀਂ ਪਤਾ ਕਰ ਲੈਂਦੇ ਉਹਦਾ ਵੇਦ ਦਾ।
ਉਹ ਇਹਦੇ ਬਾਰੇ ਸਰ ਦੱਸਿਓ ਪਲੀਜ਼।
ਅਤੇ ਐਪਲੀਕੇਸ਼ਨਾਂ ਹੋਰ ਵੀ ਵੀਹ ਪੱਚੀ ਹੋਣਗੀਆਂ, ਡੀ ਐਫ ਓ ਦਫ਼ਤਰ ਹੋ ਹੋਊਗੀਆਂ ਜੀ।
ਅੱਛਾ ਜੀ। ਇੱਕ ਸਰ,
ਹਾਂਜੀ, ਉਹਨਾਂ ਦੇ ਕਈਆਂ ਦੀ ਅਸੀਂ ਮਿਣਤੀ ਕਰਕੇ ਭੇਜ ਵੀ ਦਿੱਤੀ ਜੀ। ਉਹਨਾਂ ਦਾ ਕੋਈ ਓਬਜੈਕਸ਼ਨ ਹੋਊਗਾ, ਲੈਟਰਾਂ ਕੱਢੀਆਂ ਮੈਂ ਸਾਰਿਆਂ ਨੂੰ।
ਅੱਛਾ ਇੱਕ ਸਰ, ਇੱਕ ਸਰ, ਤੁਹਾਡੇ ਉੱਥੇ ਜਿਹੜੇ ਬੇਲਦਾਰ ਹੈ ਮੌਕੇ ਪਰ, ਜਦੋਂ ਉਹਨਾਂ ਤੋਂ ਪੁੱਛਿਆ ਗਿਆ ਨਿਸ਼ਾਨਦੇਹੀ ਬਾਰੇ ਤਾਂ ਉਹਨਾਂ ਨੇ ਕਿਹਾ ਕਿ ਨਿਸ਼ਾਨਦੇਹੀ ਵੇਲੇ ਸਿਰਫ ਇੱਥੇ ਕੋਈ ਮਾਲਕ ਹਾਜ਼ਰ ਨਹੀਂ ਸੀ, ਕੋਈ ਹੋਰ ਬੰਦਾ ਨਹੀਂ ਸੀ, ਸਿਰਫ ਮਹਿਕਮੇ ਦੇ ਆਪਣੇ ਬੰਦੇ ਸੀ, ਅਦਰਵਾਈਜ਼ ਉੱਥੇ ਕੋਈ ਵੀ ਬੰਦਾ ਨਹੀਂ ਸੀ। ਇਹਦੇ ਬਾਰੇ ਕੀ ਕਹਿਣਾ ਹੈ ਸਰ?
ਨਹੀਂ, ਮਹਿਕਮੇ ਦੇ ਆਪਣੇ ਬਲਾਕ ਅਫਸਰ ਤੇ ਫੋਰੈਸਟ ਗਾਰਡ ਗਏ ਆ ਜੀ ਮੌਕੇ 'ਤੇ, ਨਿਸ਼ਾਨਦੇਹੀ ਰਿਪੋਰਟ ਪਈ ਆ, ਤੁਹਾਨੂੰ ਦਿਖਾ ਦਿੰਦੇ ਹਾਂ ਅਸੀਂ।
ਅੱਛਾ ਜੀ।
ਉਹਦੇ ਪਟਵਾਰੀ ਦੇ ਸਾਈਨ ਆ, ਕਾਨੂੰਗੋ ਦੇ ਆ, ਸਾਡੇ ਫੈਸਿਲੀਟੇਟਰ ਸੀਗੇ ਜੀ, ਸਾਰਿਆਂ ਸਾਈਨ ਲੱਗੇ।
ਨਹੀਂ ਸਰ, ਉਹ ਕਹਿੰਦੇ ਵੀ ਮੌਕੇ ਪਰ ਮੈਂ ਹੀ ਸੀ, ਵੀ ਸਾਡੇ ਮਹਿਕਮੇ ਦੇ ਬੰਦੇ ਸੀ ਮੌਕੇ ਪਰ ਗਏ ਸੀ।
ਮੇਰੇ ਕੋਲ ਰਿਕਾਰਡ ਪਿਆ, ਰਿਕਾਰਡ 'ਤੇ ਦੱਸ ਦਿੰਦਾ ਜੀ ਤੁਹਾਨੂੰ ਜੀ।
ਅੱਛਾ, ਜਾਨੀ ਡਾਕੂਮੈਂਟ ਕਾਗਜ਼ਾਂ ਦੇ ਵਿੱਚ ਹੈ ਪਰ ਮੌਕੇ ਪਰ ਤੁਹਾਡੇ ਬੇਲਦਾਰ ਕਹਿੰਦੇ ਹੈ ਨਹੀਂ।
ਮੌਕੇ 'ਤੇ ਤਾਂ ਉਹਨਾਂ ਨੂੰ ਕਿਆ ਪਤਾ ਹੁਣ ਕੌਣ ਸੀਗਾ ਉੱਥੇ, ਹੁਣ ਮੈਨੂੰ ਇਹਦੇ ਬਾਰੇ ਪਤਾ ਨਹੀਂ ਹੈਗਾ ਵੀ।
ਹਾਂਜੀ, ਚਮਨ ਲਾਲ ਵਗੈਰਾ ਹੈਗੇ ਸੀ ਜੀ ਉੱਥੇ, ਉਹਨਾਂ ਨੇ ਕਿਹਾ।
ਹਾਂਜੀ ਹਾਂਜੀ। ਨਹੀਂ, ਸਾਰੇ ਰਿਕਾਰਡ 'ਤੇ ਹੈਗੇ, ਸਾਈਨ ਹੋਏ ਵੀ ਨਾਲ ਸਰਪੰਚ ਦੇ ਵੀ ਹੋਏ ਵੇ ਜੀ, ਅਰਜੀ ਦੇ ਵੀ ਹੋਏ ਵੇ।
ਅੱਛਾ ਜੀ, ਅੱਛਾ ਅੱਛਾ ਜੀ, ਠੀਕ ਹੈ।
ਦਿਖਾ ਦਿੰਦੇ ਤੁਹਾਨੂੰ, ਰਿਕਾਰਡ ਪਿਆ ਹੋਊਗਾ ਇੱਥੇ। ਹਾਂਜੀ
ਸੋ ਇਹ ਸਨ nurpurbedi ਤੋਂ janglat vibhag ਤੋਂ ਵਨ ਰੇਂਜ ਅਫਸਰ ਸਰਦਾਰ ਬਲਜਿੰਦਰ ਸਿੰਘ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈ ਨੂਰਪੁਰ ਖੁਰਦ ਦੀ ਜਿਹੜੀ ਕਟਾਈ ਚੱਲ ਰਹੀ ਹੈ ਉਹਦੇ ਬਾਰੇ।
ਹਾਂਜੀ ਹਾਂਜੀ। ਬਾਕੀ ਉਹ ਬਣਾ ਵੀ ਦਿੱਤੀ ਡੀ ਐਫ ਸਾਹਿਬ ਨੇ ਟੀਮ ਵੀ ਬਣਾ ਦਿੱਤੀ ਜੀ, ਚੈੱਕ ਕਰ ਲੈਣਗੇ ਜਿਹਦਾ ਗਲਤ ਹੋਊਗਾ।
ਠੀਕ ਹੈ।